ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਜੁੜੇ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਰ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸ਼ੁਕਰੀਆ ਜੀ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਜੀ ਦੋਸਤੋ, ਡਾਕਟਰ ਸਾਹਿਬ ਦੇ ਨਾਲ ਗੱਲਬਾਤ ਪੰਜਾਬ ਦੀ ਸਿਆਸਤ ਦੇ ਉੱਪਰ ਕਰਾਂਗੇ। ਖਾਸ ਕਰਕੇ ਕਾਫੀ ਦਿਨਾਂ ਤੋਂ ਡਾਕਟਰ ਸਾਹਿਬ ਦੇ ਨਾਲ ਰਾਬਤਾ ਜੋੜ ਨਹੀਂ ਸੀ ਸਕਿਆ ਕਿਉਂਕਿ ਡਾਕਟਰ ਸਾਹਿਬ ਦੀ ਜਿਹੜੀ ਸਿਹਤ ਸੀ ਉਹ ਨਾਸਾਜ਼ ਸੀ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਜਿਹੜੇ ਆਪਾਂ ਨੂੰ ਵੇਖਣ ਵਾਲੇ ਨੇ, ਸੁਣਨ ਵਾਲੇ ਨੇ, ਸਾਰੇ ਮੈਨੂੰ ਪੁੱਛਦੇ ਸੀ ਡਾਕਟਰ ਸਾਹਿਬ ਦੇ ਨਾਲ ਹੁਣ ਗੱਲਬਾਤ ਕਿਉਂ ਨਹੀਂ ਹੋ ਰਹੀ ਹੈਗੀ। ਪਹਿਲਾਂ ਸਿਹਤ ਦਾ ਸੁਣਾਓ ਡਾਕਟਰ ਸਾਹਿਬ, ਠੀਕ ਹੈ ਜੀ ਹੁਣ ਸਿਹਤ?
ਨਹੀਂ, ਹੁਣ ਠੀਕ ਹੈ। ਉਹ ਕਾਫੀ ਢਿੱਲੀ ਹੋ ਗਈ ਸੀ, 3-4 ਹਫ਼ਤੇ ਲਗਾਤਾਰ ਹੀ ਮੈਨੂੰ ਮੰਜੇ 'ਤੇ ਰਹਿਣਾ ਪਿਆ ਤੇ ਕੱਲ੍ਹ ਦਾ ਮੈਂ ਜਿਹੜਾ ਬਾਹਰ ਨਿਕਲਣਾ ਸ਼ੁਰੂ ਕਰਿਆ ਤੇ ਅੱਜ ਫਿਰ ਮੈਂ ਇੱਥੇ ਆਇਆ ਸੀ 28 ਸੈਕਟਰ, ਮੈਂ ਕਿਹਾ ਚਲੋ ਹੁਣ ਠੀਕ ਹੈ
ਜੀ ਨਹੀਂ, ਇਸ ਤਰ੍ਹਾਂ ਜੀ ਨਹੀਂ, ਡਾਕਟਰ ਸਾਹਿਬ ਦੀ ਲੰਮੀ ਉਮਰ ਦੀ ਅਸੀਂ ਕਾਮਨਾ ਕਰਦੇ ਹਾਂ, ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ। ਇਸੇ ਤਰੀਕੇ ਦੇ ਨਾਲ ਇਹ ਬੁਲੰਦ ਆਵਾਜ਼ ਪੰਜਾਬ ਦੇ ਹੱਕ ਹਕੂਕਾਂ ਦੀ ਖਾਤਰ ਇੱਦਾਂ ਹੀ ਗੂੰਜਦੀ ਰਹੇ, ਬੋਲਦੀ ਰਹੇ। ਡਾਕਟਰ ਸਾਹਿਬ, ਹੁਣ ਪੰਜਾਬ ਦੀ ਸਿਆਸਤ, ਖਾਸ ਕਰਕੇ ਅੱਜ ਦਾ ਜਿਹੜਾ ਵਿਸ਼ਾ ਹੈ ਤੁਹਾਡੇ ਕੋਲੋਂ ਮੈਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਅਲਾਇੰਸ ਬਾਰੇ ਵੀ ਇਹਦੇ ਕੋਲੋਂ ਸਮਝਾਂਗੇ। ਨਾਲੋਂ ਨਾਲ ਜਿਹੜੇ ਪੰਜ ਕੈਂਡੀਡੇਟ ਜਿਹੜੇ ਮੰਤਰੀ ਸੀ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ, ਉਹ ਅਸੀਂ ਤੁਹਾਡੇ ਕੋਲੋਂ ਸਮਝਾਂਗੇ ਕਿ ਇਤਿਹਾਸ ਦੀ ਪਹਿਲੀ ਘਟਨਾ ਜਾਂ ਪਹਿਲਾਂ ਵੀ ਕਦੇ ਇੱਦਾਂ ਆਖਰ ਹੋਇਆ, ਕਿਉਂਕਿ ਆਮ ਆਦਮੀ ਪਾਰਟੀ ਨੂੰ ਇਹਦਾ ਕ੍ਰਿਟਿਸਿਜ਼ਮ ਦਾ ਸਾਹਮਣਾ ਕਿਤੇ ਨਾ ਕਿਤੇ ਕਰਨਾ ਪੈ ਰਿਹਾ, ਆਪਣੇ ਹੀ ਵਲੰਟੀਅਰਾਂ ਦੇ ਵਿੱਚ ਵੀ ਇਹ ਗੱਲਬਾਤ ਹੈਗੀ ਹੈ। ਨਾਲੋਂ ਨਾਲ ਕਿਸਾਨ ਅੰਦੋਲਨ, BJP, ਸਾਰੀਆਂ ਗੱਲਾਂ ਬਾਤਾਂ ਲਾਵਾਂਗੇ ਡਾਕਟਰ ਸਾਹਿਬ। ਪਰ ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਅਕਾਲੀ ਦਲ ਤੇ BJP ਦਾ ਅਲਾਇੰਸ। ਸ਼੍ਰੋਮਣੀ Akali ਦਲ ਖੇਤਰੀ ਪਾਰਟੀ ਹੈ, ਪੰਜਾਬ ਦੀ ਪੁਰਾਣੀ ਪਾਰਟੀ ਹੈ, ਸੰਘਰਸ਼ ਲੜੇ ਨੇ ਇਸ ਪਾਰਟੀ ਨੇ, ਐਮਰਜੈਂਸੀ ਦੀ ਲੜਾਈ ਸਭ ਤੋਂ ਪਹਿਲਾਂ ਇਸ ਪਾਰਟੀ ਨੇ ਵਿੱਢੀ, ਮੋਰਚਿਆਂ ਵਾਲੀ ਪਾਰਟੀ ਹੈ, ਲੰਮੇ ਤਗੜੇ ਮੋਰਚੇ ਪਾਰਟੀ ਨੇ ਲੜੇ, ਪਰ ਕੁਛ ਕੁ ਸਾਲਾਂ ਤੋਂ ਪਾਰਟੀ ਦਾ ਗ੍ਰਾਫ ਥੱਲੇ ਆਇਆ ਹੋਇਆ, ਬੇਵਿਸ਼ਵਾਸੀ ਲੋਕਾਂ ਦੇ ਵਿੱਚ ਬਣੀ ਹੋਈ ਹੈ ਪਾਰਟੀ ਦੀ, ਲਗਾਤਾਰ ਸਰਗਰਮ ਹੈ ਪਾਰਟੀ, ਪਰ ਹਜੇ ਲੋਕਾਂ ਦੇ ਵਿੱਚ ਉਸ ਤਰੀਕੇ ਦੀ ਭਲ ਨਹੀਂ ਹੈਗੀ। ਭਾਜਪਾ ਨੈਸ਼ਨਲ ਪਾਰਟੀ ਹੈ ਡਾਕਟਰ ਸਾਹਿਬ, ਤੇ ਅਲਾਇੰਸ ਕਦੇ ਗੱਲ ਤੁਰ ਪੈਂਦੀ ਹੈ, ਕਦੇ ਗੱਲ ਚੱਲਦੀ ਨਹੀਂ। ਅੱਜ ਅਮਿਤ Shah ਦੀ ਵੀ ਸਟੇਟਮੈਂਟ ਆ ਗਈ ਕਿ 2-3 ਦਿਨਾਂ ਦੇ ਵਿੱਚ ਸਥਿਤੀ ਸਾਫ਼ ਹੋ ਜੂਗੀ। ਕਿ ਕਿਹੜੇ ਟੈਕਨੀਕਲ ਸਿਆਸੀ ਕਾਰਨ ਹੋ ਸਕਦੇ ਨੇ ਡਾਕਟਰ ਸਾਹਿਬ ਜਿਹਨਾਂ ਕਰਕੇ ਸਮਝੌਤਾ ਨਹੀਂ ਹੋਇਆ, ਜਾਂ ਜੇ ਸਮਝੌਤਾ ਹੋ ਜਾਂਦਾ ਉਦੋਂ ਕੀ ਹਾਲਾਤ ਰਹਿਣਗੇ, ਸਮਝੌਤਾ ਨਹੀਂ ਹੁੰਦਾ ਉਦੋਂ ਕੀ ਹਾਲਾਤ ਰਹਿਣਗੇ ਸ਼੍ਰੋਮਣੀ ਅਕਾਲੀ ਦਲ ਦੇ ਲਈ? ਕਿਸ ਤਰੀਕੇ ਦੇ ਨਾਲ ਤੁਸੀਂ ਐਨਾਲਾਈਜ਼ ਕਰ ਰਹੇ ਹੋ ਡਾਕਟਰ ਸਾਹਿਬ ਸਾਰੀ ਗੱਲਬਾਤ ਨੂੰ? ਜੀ
ਦੇਖੋ ਭੰਗੂ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਵੀ ਇਹ ਸਮਝਣਾ ਕਿ ਅਕਾਲੀ ਦਲ ਕਿਉਂਕਿ ਪਾਵਰ ਚੋਂ ਬਾਹਰ ਹੈ, ਅਕਾਲੀ ਦਲ ਵੀ ਬੇਚੈਨ ਹੋਇਆ ਪਿਆ ਹੈ। ਜਿਹੜੀ BJP ਨੂੰ ਇਹ ਸਮਝਦੇ ਨੇ, BJP ਦੀ 1981 2 ਸੀਟਾਂ ਸੀ ਸਿਰਫ, ਤੇ 2 ਤੋਂ ਉਹ ਵੱਧਦੀ ਵੱਧਦੀ ਤੁਹਾਡੇ ਸਾਹਮਣੇ ਹੁਣ 10 5 ਸਾਲ 5.75 ਸਾਲ ਪਹਿਲਾਂ ਰਾਜ ਕਰਿਆ ਤੇ 10 ਸਾਲ ਹੁਣ ਹੋ ਗਏ, ਅਗਲੀ ਪਾਰੀ ਦੀ ਕੋਸ਼ਿਸ਼ ਕਰ ਰਹੀ ਹੈ, ਹੁੰਦੀ ਹੈ ਨਹੀਂ ਹੁੰਦੀ ਵੱਖਰੀ ਗੱਲ ਹੈ। ਸੋ 2 ਸੀਟਾਂ ਤੋਂ, ਪਰ ਕਿਉਂ ਉਹਨਾਂ ਨੇ ਆਪਦਾ ਜਿਹੜਾ ਸਿਧਾਂਤ ਸੀ ਉਹ ਛੱਡਿਆ ਨਹੀਂ। ਉਹ ਠੀਕ ਸੀ ਗਲਤ ਸੀ ਇਸ 'ਚ ਨਹੀਂ ਮੈਂ ਜਾ ਰਿਹਾ, ਉਹ ਉਸੇ ਗੱਲ ਦੇ ਉੱਤੇ ਖੜੇ ਰਹੇ। 1978 ਦੇ ਵਿੱਚ ਜਦ ਉਹਨਾਂ ਨੂੰ ਆਖਿਆ ਗਿਆ, ਅਟਲ ਬਿਹਾਰੀ ਵਾਜਪਾਈ ਜਿਹੜੇ ਸੀਗੇ ਉਹ ਫੋਰਨ ਮਿਨਿਸਟਰ ਸੀਗੇ, ਵਿਦੇਸ਼ ਮੰਤਰੀ ਸੀਗੇ, ਅਡਵਾਨੀ ਜੀ ਜਿਹੜੇ ਸੀਗੇ ਉਹ ਗ੍ਰਹਿ ਮੰਤਰੀ ਸੀਗੇ, ਮੁਰਾਰਜੀ ਦੇਸਾਈ ਦੀ ਸਰਕਾਰ ਸੀ। ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ RSS ਦੇ ਨਾਲ, ਕਹਿੰਦੇ ਹਾਂ ਅਸੀਂ ਹੈਗੇ ਹਾਂ। ਕਹਿੰਦੇ ਤੁਸੀਂ ਨਾਤਾ ਤੋੜੋ, ਕਹਿੰਦੇ ਉਹ ਨਹੀਂ ਤੋੜਨਾ। ਉਹ ਆਪਦੀ ਆਈਡੀਓਲੋਜੀ 'ਚ ਕੋਈ ਉਹਨਾਂ ਨਾਲ ਸਹਿਮਤ ਨਹੀਂ ਆ, ਮੈਂ ਵੀ ਨਹੀਂ ਸਹਿਮਤ, ਪਰ ਉਹ ਆਪਣੀ ਆਈਡੀਓਲੋਜੀ 'ਚ ਖੜੇ ਰਹੇ। ਔਰ ਬਣੀ ਇਹ ਜਿਹੜੀ ਆਈਡੀਓਲੋਜੀ RSS ਹੁਣ ਚਲਾ ਰਹੀ ਹੈ, ਇਹ ਵੀ 1925 'ਚ ਹੀ ਬਣੀ ਸੀ, ਜਦ ਵੀਰ ਸਾਵਰਕਰ ਨੇ ਇੱਕ ਵਿਨਾਇਕ ਦਾਮੋਦਰ ਸਾਵਰਕਰ ਜੀ ਨੇ ਇੱਕ ਲਿਖਿਆ ਸੀ ਪਰਚਾ, ਜਿਹਦਾ ਨਾਂ ਸੀ ਹਿੰਦੂ ਤਵਾ, ਹਿੰਦੂ ਧਰਮ ਨਹੀਂ, ਹਿੰਦੂ ਤਵਾ, ਹਿੰਦੂਵਾਦ।
ਜੀ
ਸੋ ਉਸ ਤੇ ਪਰ ਜਦ ਸ਼੍ਰੋਮਣੀ ਅਕਾਲੀ ਕਮੇਟੀ ਜਿਹੜੀ ਸੀ 1920 ਚ ਬਣ ਗਈ ਸੀ, ਕਾਨੂੰਨ ਵੀ 1925 ਚ ਬਣ ਗਿਆ, ਸਿੱਖ ਸ਼ਰਾਈਨ ਐਕਟ, ਤੇ ਇਹਦੇ ਬਾਵਜੂਦ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਹ ਹੁਣ ਪਿਛਲੇ ਸਮੇਂ 'ਚ, ਪਿਛਲੇ 30 ਸਾਲ 'ਚ ਪਾਵਰ ਸਟਰਗਲ 'ਚ ਇਕੱਲੇ 'ਚ ਪੈ ਗਿਆ, ਆਈਡੀਓਲੋਜੀ ਛੱਡ ਗਿਆ। ਜਦ ਤੁਸੀਂ ਆਪਣਾ ਸਿਧਾਂਤ ਛੱਡ ਦਿੰਦੇ ਹੋ, ਸਿਧਾਂਤ ਤੋਂ ਬਿਨਾਂ ਜਿਹੜਾ ਕੁਛ ਕੋਈ ਕੋਸ਼ਿਸ਼ ਕਰਦਾ ਕਰਨ ਦੀ, ਉਹ ਦਿਸ਼ਾਹੀਨ ਹੁੰਦਾ। ਕਦੇ ਉਹਦਾ ਕੰਮ ਟੁੱਲਾ ਲੱਗ ਜਾਂਦਾ, ਕਦੇ ਨਹੀਂ ਲੱਗਦਾ, ਉਹ ਅੰਦਾਜ਼ੇ ਹੁੰਦੇ ਨੇ। ਸੋ ਇਹ ਟੁੱਲਾ ਲਾਉਂਦੇ ਨੇ, ਇਹ ਸਿਧਾਂਤ ਛੱਡ ਕੇ ਜਿਹੜਾ ਸਿੱਖੀ ਦਾ ਸਿਧਾਂਤ ਸੀ, ਅਕਾਲੀ ਦਲ ਦੇ ਵਿੱਚ ਦੋ ਸੀਗੇ, ਇੱਕ ਸੀ ਵੀ ਭਾਈ ਲਾਲੋਆਂ ਨਾਲ ਖੜਨਾ, ਕਿਰਤ ਦਾ ਜ਼ੋਰ ਦੇਣਾ, ਤੇ ਦੂਜਾ ਸੀ ਇਨਹੀ ਕੀ ਕਿਰਪਾ ਸੇ ਸਜੇ ਹੈ ਹਮ, ਨਹੀਂ ਤੋ ਮੋਸੋ ਗਰੀਬ ਕਰੋੜ ਪਰੇ ਹੈ, ਯਾਨੀ ਕਿ ਜਿਹੜੇ ਇਹਨਾਂ ਦੇ ਵਰਕਰ ਨੇ, ਲੋਕ ਨੇ, ਆਮ ਜਨਤਾ ਹੈ, ਉਹਦੇ ਤੇ ਟੇਕ ਰੱਖਣੀ।
ਜੀ
ਗੁਰੂ ਸਾਹਿਬ ਨੇ ਵੀ ਜਿਹੜੇ ਖਾਲਸਾ ਸਾਜਿਆ ਸੀ ਉਹ ਵਲੰਟੀਅਰ ਭਰਤੀ ਕਰੇ ਸੀ। ਉਦੋਂ ਪਹਿਲਾਂ ਗੁਰੂ ਸਾਹਿਬ ਦਾ ਤਜਰਬਾ ਹੋ ਗਿਆ ਸੀ ਭੰਗਾਣੀ ਦੇ ਯੁੱਧ 'ਚ ਕਿ ਪੀਰ ਬੁੱਧੂ Shah ਨੇ 500 ਪਠਾਨ ਭੇਜੇ ਸੀ ਆਪਦੇ, ਉਹ 500 ਹੀ ਭੱਜ ਗਏ ਸੀ। ਫਿਰ ਪੀਰ ਬੁੱਧੂ Shah ਆਪ ਆਇਆ ਸੀ ਆਪਦੇ ਬੇਟਿਆਂ ਨੂੰ ਲੈ ਕੇ, ਸ਼ਹੀਦ ਵੀ ਹੋਏ ਉਹਦੇ ਬੇਟੇ ਉੱਥੇ, ਉਹਨੇ ਯੁੱਧ ਲੜਿਆ। ਫਿਰ ਮਾਮਾ ਕਿਰਪਾਲ ਨੇ ਗੁਰੂ ਸਾਹਿਬ ਨੂੰ ਦੱਸਿਆ ਵੀ ਇਹ ਭਾੜੇ ਦੇ ਬੰਦੇ ਨਹੀਂ ਕੰਮ ਕਰਦੇ, ਬੰਦੇ ਵਲੰਟੀਅਰ ਕੰਮ ਕਰਨਗੇ। ਤਾਂ ਉਹ ਖਾਲਸਾ ਜਿਹੜਾ ਸਾਜਿਆ ਸੀ 1900 ਆਪਣਾ 1699 ਦੇ ਵਿੱਚ, ਉਹ ਖਾਲਸਾ ਇਸ ਗੱਲ ਚੋਂ ਅਨੰਦਪੁਰ ਸਾਹਿਬ ਦੀ ਤਖਤ ਕੇਸਗੜ੍ਹ ਸਾਹਿਬ, ਜਿਨ੍ਹਾਂ ਨੂੰ ਅੱਜ ਅਸੀਂ ਕਹਿੰਦੇ ਹਾਂ ਮਾਖੋਵਾਲ ਕਹਿੰਦੇ ਸੀ ਉਦੋਂ ਜਗ੍ਹਾ ਨੂੰ, ਉਦੋਂ ਉਹ ਖਾਲਸਾ ਸਾਜਿਆ ਗਿਆ ਸੀ ਔਰ ਦੂਰੋਂ ਦੂਰੋਂ ਪੂਰੇ ਭਾਰਤ 'ਚੋਂ ਆਏ ਸੀ। ਔਰ ਉਹ ਸਾਰੇ ਦੇ ਸਾਰੇ ਕਮਜ਼ੋਰ ਵਰਗਾਂ ਚੋਂ ਆਏ ਹੋਏ ਸੀ, ਉਹ ਕੋਈ ਉੱਚ ਕੁਲੀਨ ਵੀ ਨਹੀਂ ਸੀ, ਨਾ ਉਹ ਬ੍ਰਾਹਮਣ ਸੀਗੇ, ਨਾ ਹੀ ਉਹ ਉਸ ਤਰ੍ਹਾਂ ਦੇ ਛੱਤਰੀ ਸੀਗੇ, ਉਹ ਵੈਸ਼ ਜਾਂ ਸ਼ੂਦਰਾਂ ਚੋਂ ਹੀ ਆਏ ਹੋਏ ਸੀ ਬਹੁਤੇ। ਸੋ ਇਸ ਕਰਕੇ ਇਹ ਜਿਹੜਾ ਅਕਾਲੀ ਦਲ ਹੈ ਹੁਣ, ਇਹਨੇ ਆਮ ਲੋਕਾਂ ਦੀ ਭਰਤੀ ਦੀ ਬਜਾਏ, ਆਮ ਸੜਕਾਂ ਦੀ ਸਿਆਸਤ ਦੀ ਬਜਾਏ, ਲੋਕਾਂ ਦੀ ਸਿਆਸਤ ਦੀ ਬਜਾਏ, ਪੰਜਾਬ ਦੇ ਹੱਕਾਂ ਦੀ ਸਿਆਸਤ ਦੀ ਬਜਾਏ, ਇਸ ਨੇ ਸਿਰਫ ਤਾਕਤ ਦੀ ਸਿਆਸਤ ਸ਼ੁਰੂ ਕਰਤੀ ਪਿਛਲੇ 20 ਸਾਲ ਤੋਂ। ਉਹ ਤਾਕਤ ਦੀ ਸਿਆਸਤ ਵਾਸਤੇ, ਬਲਕਿ ਮੈਂ ਕਹਾਂਗਾ 25 ਸਾਲ ਤੋਂ, 26 ਸਾਲ ਤੋਂ, ਜਦ ਇਹਨਾਂ ਨੇ BSP ਨਾਲੋਂ ਨਾਤਾ ਤੋੜ ਕੇ, ਜੋ ਐਤਕੀ ਵੀ ਹੋ ਰਿਹਾ, BJP ਨਾਲ ਜੋੜ ਲਿਆ ਤੇ ਕਹਤਾ ਇਹ 9 ਮਾਸ ਦਾ ਰਿਸ਼ਤਾ ਹੈ। ਜਦ BJP ਨੂੰ ਕੋਈ ਨਹੀਂ ਮਤਲਬ ਨਾਲ ਰਲਾਈ ਖੜਾ ਸੀ, ਉਦੋਂ ਵੀ ਅਕਾਲੀ ਦਲ ਨਾਲ ਖੜਾ ਰਿਹਾ। ਜਦ ਤੁਸੀਂ ਆਪਣੀ ਜਿਹੜੀ ਇੱਜ਼ਤ ਮਾਣ ਹੈ, ਜਿਹੜਾ ਆਪਣਾ ਹੱਕ ਹੈ, ਉਹਨੂੰ ਛੱਡ ਕੇ ਕਿਸੇ ਦੇ ਨਾਲ ਜਾਓਗੇ ਪੁੱਛ ਪੁੱਛ ਕਰਦੇ, ਤੇ ਫਿਰ ਅਗਲਾ ਵੀ ਤਾਂ ਸਮਝ ਜਾਂਦਾ ਨਾ ਵੀ ਤੁਸੀਂ ਕਿੰਨੇ ਕੁ ਮਤਲਬ ਪਾਣੀ ਚੋਂ। ਇਸ ਕਰਕੇ ਅਕਾਲੀ ਦਲ ਦਾ ਇਹ ਜਿਹੜਾ ਹਾਲ ਹੋਇਆ ਉਹ ਸਿਰਫ ਇਸ ਕਰਕੇ ਹੋਇਆ ਹੈ ਕਿ ਅਕਾਲੀ ਦਲ ਨੇ ਬਿਨਾਂ ਸ਼ਰਤ, ਬਿਨਾਂ ਕੋਈ ਸਿਆਸੀ ਗੱਲਬਾਤ ਕਰੇ, ਬਿਨਾਂ ਕੋਈ ਸਿਆਸੀ ਉਹਦੇ ਸਿਵਾਏ ਸੀਟਾਂ ਦੇ, ਸੀਟਾਂ ਤੇ ਆਪਦੇ ਵਪਾਰ ਵਾਸਤੇ ਗੱਲ ਕਰੀ ਹੈ, ਪੰਜਾਬ ਵਾਸਤੇ ਕੋਈ ਵੀ ਗੱਲ ਨਹੀਂ ਕਰੀ। ਜੇ ਪਿਛਲੇ 15 ਸਾਲ ਅਕਾਲੀ ਦਲ ਨੇ ਰਾਜ ਕਰਿਆ, 15 ਸਾਲ 'ਚ ਇਹ ਇੱਕ ਗੱਲ ਦਿਖਾ ਦੇਣ ਜਿਹੜੇ ਪੰਜਾਬ ਦੀਆਂ ਸਮੱਸਿਆਵਾਂ ਵਾਸਤੇ ਇਹਨਾਂ ਨੇ ਅਨੰਦਪੁਰ ਦਾ ਮਤਾ ਲਿਆ ਕੇ, ਜਾਂ ਇਹਨਾਂ ਨੇ ਕਪੂਰੀ ਮੋਰਚਾ ਲਾ ਕੇ, ਜਾਂ ਉਹ ਮੋਰਚੇ ਤੋਂ ਬਾਅਦ ਕੰਮ ਰੋਕੂ ਮੋਰਚਾ ਲਾ ਕੇ, ਜਾਂ ਉਸ ਤੋਂ ਬਾਅਦ ਧਰਮ ਯੁੱਧ ਮੋਰਚਾ ਲਾ ਕੇ ਜਿਹੜੇ ਮਸਲੇ ਖੜੇ ਕਰੇ ਸੀ ਉਹਨਾਂ ਚੋਂ ਇੱਕ ਵੀ ਹੱਲ ਕਰਿਆ ਹੋਵੇ। ਬਲਕਿ ਉਲਟੀ ਗੱਲ ਹੋ ਗਈ ਸੀ ਵੀ ਜਿਹੜੇ ਸਿੱਖ ਨੌਜਵਾਨਾਂ ਨੂੰ ਖਾੜਕੂ ਕਹਿ ਕੇ ਫੜ ਕੇ ਮਾਰੇ ਗਏ, ਖਾਲੜਾ ਸਾਹਿਬ ਜੀ ਦੀ ਉਹ ਕਰ ਰਹੇ ਸੀ ਪੜਤਾਲ, ਉਹਦੇ ਵਿੱਚ ਬਾਦਲ ਸਾਹਿਬ ਕਿਤੇ ਨਾ ਕਿਤੇ ਅਵੇਸਲੇ ਸੀਗੇ। ਇਹਨਾਂ ਦੀ ਸਰਕਾਰ ਵੀ ਆਈ, ਇਹਨਾਂ ਨੇ ਉਹ ਗੱਲ ਨਹੀਂ ਕਰੀ। ਉਦੋਂ ਅੱਗੇ ਫਿਰ ਧਰਮ ਦੇ ਉੱਤੇ ਵੀ ਹਮਲਾ ਹੋ ਗਿਆ, ਫਿਰ ਤਾਂ ਸਿੱਖ ਇਤਿਹਾਸ ਦੇ ਨਾਲ ਨਾਲ ਵੀ ਗੁਰਬਾਣੀ ਦੀ ਬੇਅਦਬੀ। ਪਰ ਉਹ ਬੇਅਦਬੀ ਅਸਲ 'ਚ ਸਾਨੂੰ ਤਾਂ ਲੱਗਣ ਲੱਗ ਗਈ ਵੀ ਜਿਹੜੀ ਬਹਿਬਲ ਕਲਾਂ ਜਾਂ ਬਰਗਾੜੀ 'ਚ ਹੋਈ, ਅਸਲ 'ਚ ਉਹ ਬੇਅਦਬੀ ਤਾਂ ਇਹਨਾਂ ਨੇ ਜਦ ਇਤਿਹਾਸ ਦੀਆਂ ਕਿਤਾਬਾਂ ਲਿਖੀਆਂ 1997 ਤੋਂ ਸ਼ੁਰੂ ਕਰਤੀ ਸੀ। ਉਹ ਮੈਂ ਕਦੀ ਕਦੀ ਕਿਤਾਬ ਪੜ੍ਹੀ ਹੈ, ਉਹ 'ਚ ਸਾਰੀ ਗੁਰਬਾਣੀ ਗਲਤ, ਸਾਰੇ ਰਾਗਾਂ ਦੇ ਨਾਮ ਗਲਤ, ਤੁਕਾਂ ਦਾ ਗਲਤ, ਤੁਕਾਂ ਬਦਲੀਆਂ ਹੋਈਆਂ, ਇਤਿਹਾਸ ਗਲਤ। ਸੋ ਜਦ ਤੁਸੀਂ ਆਪਦਾ ਇਤਿਹਾਸ, ਬਾਬੇ ਨੇ ਕਿਹਾ ਬਾਬਾ ਦੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਸੋ ਮੈਨੂੰ ਇਹ ਲੱਗਦਾ ਵੀ ਅਕਾਲੀ ਦਲ ਆਪਦੇ ਅਸਲੀ ਖਾਸੇ ਤੋਂ ਖੁੰਝ ਗਿਆ ਔਰ ਕਿਸੇ ਨੇ ਕਿਹਾ ਤਾੜੋਂ ਕੁੱਤੀ ਡੂਮਣੀ ਗਾਵੇ ਆਲ ਪਤਾਲ, ਇਹ ਆਲ ਪਤਾਲ ਗਾ ਰਹੇ ਨੇ।
ਜੀ
ਇਹ ਜਿਹੜੀ BJP ਹੈ ਉਹ ਇਹਨਾਂ ਨੂੰ ਟੈਸਟ ਕਰ, ਉਹ ਇਹਨਾਂ ਨੂੰ ਆਪਦੇ ਪਿੱਛੇ ਲਾ ਰਹੀ ਹੈ ਵੀ ਆਓ ਤੁਸੀਂ ਆਓ।
ਜੀ
ਜਿਵੇਂ ਹੁੰਦਾ ਨਾ ਕਿਸੇ ਨੂੰ ਕੋਈ ਬੁਰਕੀ ਅੱਗੇ ਦੇ ਕੇ ਵੀ ਚੱਲ ਅੱਗੇ ਅੱਗੇ ਪਿੱਛੇ ਪਿੱਛੇ ਜਾਈਏ, ਉਹ ਹੋਰ ਪਿੱਛੇ ਆਵੇ। ਤੇ ਉਹ ਅਸੀਂ ਤਜਰਬਾ, ਇਹ ਹਿਊਮਨ ਸਾਈਕੀ ਹੈ। ਇੱਕ ਪਾਵਲੋਵ ਹੋਇਆ ਬਹੁਤ ਵੱਡਾ ਵਿਗਿਆਨੀ, ਉਹਨੇ ਤਜਰਬਾ ਕਰਕੇ ਦਿਖਾਇਆ ਵੀ ਇੱਕ ਜਾਨਵਰ ਨੂੰ ਇੱਕ ਚੱਕਰ ਤੇ ਖੜਾ ਕਰਤਾ, ਉਹ ਗੇੜਾ ਦਿੰਦਾ ਸੀ ਚੱਕਰ ਨੂੰ, ਇੱਕ ਖਾਸ ਜਗ੍ਹਾ ਤੇ ਰੰਗ ਸੀਗੇ ਉਹਦੇ ਆਲੇ ਦੁਆਲੇ ਲਾਏ ਹੋਏ, ਇੱਕ ਖਾਸ ਜਗ੍ਹਾ ਤੇ ਜਦੋਂ ਚੱਕਰ ਆਉਂਦਾ ਸੀ ਉਦੋਂ ਉਹਨੂੰ ਇੱਕ ਕੁਝ ਖਾਣ ਨੂੰ ਮਿਲਦਾ ਸੀ। ਤੇ ਉਹਨੇ ਤਜਰਬਾ ਕਰਕੇ ਦਿਖਾਇਆ ਵੀ ਉਹ ਜ਼ਿਆਦਾ ਏਦਾਂ ਕੰਡੀਸ਼ਨ ਹੋ ਜਾਂਦਾ ਹੈ ਕਿ ਜਦ ਉਹਨੂੰ ਖਾਣ ਨੂੰ ਨਹੀਂ ਵੀ ਮਿਲਦਾ ਉਦੋਂ ਵੀ ਉਹਦੇ ਮੂੰਹ ਚੋਂ ਲਾਰ ਟਪਕ ਪੈਂਦੀ ਹੈ।
ਜੀ
ਸੋ ਇਹ ਕੰਡੀਸ਼ਨ ਹੋ ਗਈ, ਇਹ ਕੰਡੀਸ਼ਨ ਇਹ ਹੋ ਗਈ ਵੀ ਸਾਨੂੰ ਆਹ ਮਿਲ ਗਿਆ, ਆਪਾਂ ਬਾਕੀ ਲੈਣਾ ਕੀ ਹੈ। ਸੋ ਇਹਨਾਂ ਨੂੰ ਉਹਨਾਂ ਨੇ ਆਪਦੇ ਆਪਦੇ ਉਹਦੇ ਉੱਤੇ ਨਚਾਇਆ BJP ਨੇ। ਔਰ ਸਭ ਤੋਂ ਵੱਡੀ ਗਲਤੀ ਅੱਜ ਮਰਹੂਮ ਨੇ ਉਦੋਂ ਹੋਈ ਜਿੱਦੇ BJP ਦੀ ਸਰਕਾਰ ਨਹੀਂ ਬਣ ਰਹੀ ਸੀ ਹਰਿਆਣੇ 'ਚ।
ਇਹਨਾਂ ਨੂੰ ਮਾੜਾ ਜਿਹਾ ਕਿਹਾ ਤੇ ਵੱਡੇ ਬਾਦਲ ਸਾਹਿਬ ਅਚਕਨ ਪਾ ਕੇ ਉੱਥੇ ਚਲੇ ਗਏ ਤੇ ਉਹ ਦੁਸ਼ਯੰਤ ਚੌਟਾਲੇ ਨੂੰ ਨਾਲ ਲਾਇਆ। ਹਾਲਾਂਕਿ ਹੁਣ ਤਾਂ ਉਹਨਾਂ ਨੇ ਛੱਡਤਾ, ਛੱਡਿਆ ਤਾਂ ਉਹਨਾਂ ਨੇ ਹੋਰ ਕੈਲਕੂਲੇਸ਼ਨ ਚ ਹੋਇਆ ਵੀ ਜਾਟ ਵੋਟ ਉਹਨਾਂ ਨੂੰ ਮਿਲ ਜੇ, BJP ਦੀ ਗੇਮ ਹੀ ਹੈ ਉਹ ਤਾਂ। ਪਰ ਉਹ ਜਿਹੜਾ ਇਹਨਾਂ ਨੇ ਬਿਨਾਂ ਕਿਸੇ ਗੱਲ ਦੇ, ਬਿਨਾਂ ਉਸਦੇ ਕਰਿਆ, ਉਹ ਹੋਇਆ। ਔਰ ਉਹ ਉਸ ਵਕਤ ਹੋਇਆ ਜਦ ਇੱਕ ਪਾਸੇ Sukhbir Badal ਨਾਲ ਉਹਨਾਂ ਦੀ ਟੱਕਰ ਚੱਲ ਰਹੀ ਸੀ। Sukhbir Badal ਦੇ ਥਾਂ ਤੇ ਉਹਨਾਂ ਦੇ ਇਹਨਾਂ ਦੇ ਕੱਢੇ ਹੋਏ ਬੰਦੇ ਉਹ ਲੈ ਰਹੇ ਸੀ, ਉਹਨਾਂ ਦੇ ਕੱਢੇ ਇਹ ਲੈ ਰਹੇ ਸੀ, ਆਪਸ ਵਿੱਚ ਲੜ ਰਹੇ ਸੀ। ਸੋ ਉਸ ਵਕਤ ਇਹਨਾਂ ਕੋਲ ਇੱਕ ਮੌਕਾ ਸੀ ਪੰਜਾਬ ਦੇ ਹੱਕਾਂ ਦੀ ਲੜਾਈ ਸ਼ੁਰੂ ਕਰ ਦੇਣ ਦਾ, ਔਰ ਪੰਜਾਬ ਦੇ ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਸੀ। ਜੇ ਕਿਤੇ ਇਹ ਉਹ ਠੀਕ ਹੈ, ਵਕਤ ਨੂੰ ਕਹਿੰਦੇ ਵੀ ਬੀਤੇ ਵਕਤ ਦੀਆਂ ਕਹਾਣੀਆਂ ਸੁਣਾਉਂਗੇ ਉਹਦਾ ਕੀ ਫਾਇਦਾ, ਪਰ ਕਹਾਣੀਆਂ ਵੀ ਸਾਨੂੰ ਸਿੱਖਿਆ ਤਾਂ ਦਿੰਦੀਆਂ ਨੇ। ਜੇ 1998 ਦੇ ਵਿੱਚ ਜਿਹੜੀ ਇਹਨਾਂ ਦੀ ਸਰਕਾਰ ਸੀ 97 ਵਾਲੀ, ਜੇ ਉਹਦੇ ਵਿੱਚ ਇਹ ਪੰਜਾਬ ਦੀਆਂ ਮੰਗਾਂ ਦੀ ਗੱਲ ਕਰਦੇ ਰਹਿੰਦੇ, ਸੜਕਾਂ ਦੀ ਲੜਾਈ ਕਰਦੇ, ਤਾਂ ਅੱਜ ਨਾ ਤਾਂ ਪੰਜਾਬ 'ਚੋਂ ਇੰਨੇ ਬੰਦੇ ਬਾਹਰ ਜਾਣੇ ਸੀ ਬੱਚੇ, ਨਾ ਪੰਜਾਬ 'ਚ ਇੰਨੇ ਨਸ਼ੇ ਹੋਣੇ ਸੀ, ਨਾ ਪੰਜਾਬ 'ਚ ਇੰਨੀ ਬੇਰੁਜ਼ਗਾਰੀ ਹੋਣੀ ਸੀ, ਨਾ ਐਡਾ ਭ੍ਰਿਸ਼ਟਾਚਾਰ ਹੋਣਾ ਸੀ, ਨਾ ਇੰਨੀਆਂ ਬੇਅਦਬੀਆਂ ਹੋਣੀਆਂ ਸੀ, ਕਿਉਂਕਿ ਇਹਨਾਂ ਨੇ ਆਪਦਾ ਕਰਮ ਛੱਡਤਾ। ਜਦ ਆਪਦਾ ਅਸੀਂ ਕਹਿੰਦਾ ਵੀ ਜਿਹਨੇ ਆਪਦਾ ਬ੍ਰਹਮ ਹੀ ਛੱਡਤਾ ਉਹਨੇ ਰੱਖਿਆ ਕੀ ਹੈ? ਇਹਨਾਂ ਨੇ ਆਪਦਾ ਕਰਮ ਛੱਡਤਾ, ਇਸ ਕਰਕੇ ਗੜਬੜ ਖਾ ਗਏ। ਹੁਣ ਕੀ ਹੈ, ਹੁਣ ਹਾਲਤ ਇਹ ਹੈ, ਅਮਿਤ Shah ਜੀ ਨੇ ਕਹਿਤਾ ਵੀ 2-4 ਦਿਨਾਂ 'ਚ ਫੈਸਲਾ ਹੋ ਜੂ। ਪਹਿਲਾਂ ਉਹ ਇਹਨਾਂ ਨੂੰ ਲਟਕਾ ਰਹੇ ਸੀ, ਉਹ 6-7 ਸੀਟਾਂ ਮੰਗ ਰਹੇ ਸੀ ਵੀ ਇੱਕ ਢੀਂਡਸਾ ਸਾਹਿਬ ਨੂੰ ਦੇ ਦਿਓ ਤੇ 6-6 ਆਪਾਂ ਵੰਡ ਲਓ। ਤੇ ਉਹਦੇ ਉੱਤੇ ਉਹ ਤਾਂ ਇਹ ਵੀ ਨਹੀਂ ਦੇਖ ਰਹੇ ਸੀ ਵੀ ਉਹਨਾਂ ਦੀਆਂ ਵੋਟਾਂ ਕਿੰਨੀਆਂ ਨੇ। ਜੇ ਅਸੀਂ ਪਿਛਲੀ ਜਿਹੜੀ ਇਹਨਾਂ ਨੇ ਇਕੱਲੇ ਇਕੱਲੇ ਲੜੀ ਹੈ ਚੋਣ, ਉਹ ਵਿਧਾਨ ਸਭਾ ਦੀ ਚੋਣ ਆ ਪੰਜਾਬ ਦੀ। ਵਿਧਾਨ ਸਭਾ ਦੀ ਚੋਣ 'ਚ 73 ਸੀਟਾਂ ਦੇ ਉੱਤੇ ਖੜੇ ਕਰੇ ਕੈਂਡੀਡੇਟ BJP ਨੇ, 6% 6.5% ਵੋਟ ਲਈ ਹੈ। ਅਕਾਲੀ ਦਲ ਨੇ 94 ਸੀਟਾਂ ਤੇ ਖੜੇ ਕਰੇ, ਪਰ ਵੋਟਾਂ 18.5% ਪਈਆਂ ਨੇ। ਸੋ ਉਸ ਹਿਸਾਬ ਨਾਲ ਵੀ 3 ਤੋਂ ਵੱਧ ਸੀਟਾਂ ਕਿਸੇ ਹਾਲਤ 'ਚ ਨਹੀਂ ਬਣਦੀਆਂ ਸੀ BJP ਦੀਆਂ, ਪਰ ਉਹ ਕਹਿੰਦੇ ਸਾਨੂੰ 6 ਦਿਓ ਔਰ 7 ਦਿਓ ਬਲਕਿ, ਕਿਉਂਕਿ ਢੀਂਡਸਾ ਸਾਹਿਬ ਵਾਲੀ ਸੀਟ ਵੀ ਉਹ ਤਾਂ ਆਪਦੀ ਮੰਨਦੇ ਨੇ। ਸੋ ਇਸ ਕਰਕੇ ਅਕਾਲੀ ਦਲ ਨੂੰ ਉਹਨਾਂ ਨੇ ਫਸਾਇਆ ਸੀ। ਹੁਣ ਉਹਨਾਂ ਨੂੰ ਇਹ ਪਤਾ ਲੱਗ ਗਿਆ ਉਹ ਬੈਕਫੁੱਟ ਤੇ ਹੈ। NDA ਕਹੀ ਜੋ ਮਰਜ਼ੀ ਜਾਣ, NDA ਦਾ ਜਿੰਨੇ ਵੀ ਉਹਨੇ ਯਤਨ ਕਰੇ ਨੇ ਉਹ ਬੈਕਫੁੱਟ ਤੇ ਨੇ। ਇਸੇ ਕਰਕੇ ਉਹ PMK ਨਾਲ ਤਾਮਿਲਨਾਡੂ 'ਚ ਸਮਝੌਤਾ ਕਰਕੇ ਆਏ ਨੇ। ਇਸੇ ਕਰਕੇ ਉਹ ਊਧਵ ਠਾਕਰੇ ਨੂੰ ਛੱਡ ਕੇ ਉਹ ਰਾਜ ਠਾਕਰੇ ਦੇ ਉਹਨਾਂ ਨਾਲ ਕਰਕੇ ਆਏ ਨੇ।
ਮਹਾਰਾਸ਼ਟਰ।
ਸੋ ਇਸ ਕਰਕੇ ਜਿਹੜੇ ਛੋਟੇ ਛੋਟੇ ਗੁੱਟ ਨੇ, ਇਸੇ ਕਰਕੇ ਨਿਤਿਸ਼ ਦਾ ਕਮਜ਼ੋਰ ਹੋਣ ਦੇ ਬਾਵਜੂਦ ਨਿਤਿਸ਼ ਦੇ ਨਾਲ ਨੇ। ਸੋ ਇਹ ਜਿਹੜੇ ਸਮਝੌਤੇ ਕਰ ਰਹੀ ਹੈ BJP ਹੁਣ, ਉਹਨਾਂ ਨੂੰ ਇਹ ਗੱਲ ਜਮਾਂ ਹੀ ਸਪਸ਼ਟ ਹੋ ਗਈ ਵੀ ਜੇ ਇਹ ਵੀ ਨਾ ਕਰੇ ਫਿਰ ਜਮਾਂ ਹੀ ਜਾਵਾਂਗੇ। ਹੁਣ ਉਹਦੇ ਵਿੱਚ ਉਹ ਅਕਾਲੀ ਦਲ ਨੂੰ, ਹੁਣ ਵੀ ਅਕਾਲੀ ਦਲ ਕੋਲ ਇੱਕ ਤਾਕਤ ਹੈਗੀ ਹੈ, ਜੇ ਵੈਸੇ ਤਾਂ ਅਕਾਲੀ ਦਲ ਨੂੰ ਸਮਝੌਤਾ ਨਹੀਂ ਕਰਨਾ ਚਾਹੀਦਾ। ਕਿਉਂ? ਕਿਉਂਕਿ ਅਕਾਲੀ ਦਲ ਦਾ ਵਿਸ਼ਵਾਸ ਟੁੱਟ ਜਾਏਗਾ ਲੋਕਾਂ ਚੋਂ ਜਮਾਂ ਹੀ। ਇਹ ਕਹਿੰਦੇ ਤਾਂ ਆਏ ਨੇ ਵੀ ਅਸੀਂ ਤਾਂ ਤਾਂ ਤੋੜਿਆ ਜੀ, ਇਹਨਾਂ ਨੇ ਕਿਸਾਨਾਂ ਨਾਲ ਜ਼ਿਆਦਤੀ ਕਰੀ ਹੈ। ਕਿਸਾਨਾਂ ਨਾਲ ਤਾਂ ਹੁਣ ਵੀ ਜ਼ਿਆਦਤੀ ਕਰ ਰਹੇ ਨੇ। ਕਿਸਾਨਾਂ ਨੇ ਤਾਂ ਕਿਹਾ ਵੀ ਅਸੀਂ ਵੋਟ ਦੀ ਚੋਟ ਕਰਾਂਗੇ, ਅਸੀਂ BJP ਨੂੰ ਨਹੀਂ ਜਿੱਤਣ ਦੇਣਾ, ਤੇ ਫਿਰ ਕਿਸਾਨਾਂ ਦੇ ਉਲਟ ਖੜ ਕੇ ਕਿਵੇਂ ਸਮਝੌਤਾ ਕਰਨਗੇ? ਇੱਕ ਤਾਂ ਇਹ ਹੈ। ਦੂਜਾ ਲੋਕ ਤਾਂ ਕਹਿੰਦੇ ਸੀ ਇਹ ਤਾਂ ਐਵੇਂ ਹੀ ਉੱਤੋਂ ਉੱਤੋਂ ਉਹਨਾਂ ਨੇ ਨਾ ਕਰੀ, ਅੰਦਰੋਂ ਤਾਂ ਇੱਕੋ ਹੀ ਨੇ। ਉਹ ਫਿਰ ਸਾਹਮਣੇ ਆ ਜੂਗੀ ਵੀ ਹਾਂ ਇਹ ਤਾਂ ਯਾਰ ਇੱਕੋ ਹੀ ਨੇ। ਤੀਜਾ ਇਹ ਹੈ ਵੀ ਜਿਹੜੀ BJP ਹੈ ਉਹ ਕਿਸੇ ਵੀ ਸੀਟ ਤੇ ਇਕੱਲੀ ਨਹੀਂ ਜਿੱਤਦੀ।
ਅਜੇ ਤੱਕ ਪੰਜਾਬ ਦੀ ਸੀਟ ਤੇ BJP ਦਾ ਕੋਈ ਐਡਾ ਹੈ ਨਹੀਂ ਵੀ ਇੱਕ ਸੀਟ ਉਹ ਆਪੇ ਜਿੱਤ ਲਿਆ ਆਪਦੇ ਬਲ ਬੂਤੇ ਲੋਕ ਸਭਾ ਦੀ। ਤੇ ਆਪਾਂ ਦੇਖ ਲਿਆ ਜਿਹੜੀ ਐਡੀ ਵੱਡੀ ਚੋਣ 73 ਸੀਟਾਂ ਲੜ ਕੇ ਵੀ ਤਾਂ ਆਪਾਂ ਨੂੰ ਪਤਾ ਹੀ ਹੈ BJP ਦਾ ਅਸੈਂਬਲੀ 'ਚ ਕੀ ਹਾਲ ਹੋਇਆ, ਲੋਕ ਸਭਾ ਤਾਂ ਉਦੋਂ ਵੀ ਜ਼ਿਆਦਾ ਔਖਾ ਹੈ। ਤੇ BJP ਨੂੰ ਤਾਂ ਹੋਊਗਾ ਫਾਇਦਾ ਇਸ ਅਲਾਇੰਸ ਦਾ, ਕਿਉਂਕਿ ਅਕਾਲੀਆਂ ਦੀ ਵੋਟ ਉਹਨੂੰ ਪੈ ਜਾਣੀ, ਉਹਨੇ ਜਿੱਤ ਲੈਣਾ ਕੋਈ ਨਾ ਕੋਈ ਸੀਟ, 2 ਜਿੱਤ ਲਏ, 3 ਜਿੱਤ ਲਏ। ਪਰ ਅਕਾਲੀਆਂ ਨੂੰ ਨੁਕਸਾਨ ਹੋਣਾ। ਅਕਾਲੀਆਂ ਨੂੰ ਨੁਕਸਾਨ ਇਹ ਹੋਣਾ ਹੈ ਕਿ ਜਿਹੜੀ ਆਮ ਸਿੱਖ ਦੀ ਇਹ ਭਾਵਨਾ ਵੀ BJP ਨਾਲ ਨਹੀਂ ਲੜਨਾ ਕਿਉਂਕਿ BJP ਸਾਡੇ ਧਰਮ ਤੇ ਹਮਲਾ ਕਰਦਾ ਹੈ, ਇਹਨੂੰ ਬ੍ਰਾਹਮਣਵਾਦ ਬਣਾਉਣਾ ਹੈ, ਇੱਕ ਤਾਂ ਉਹ ਸਿੱਖ ਦੇ ਨਾਲ ਟੁੱਟ ਜੂਗਾ ਵੀ ਯਾਰ ਇਹ ਤਾਂ ਫੇਰ ਰਲ ਗਏ। ਦੂਜਾ ਜਿਹੜਾ ਕਿਸਾਨ ਹੈ, ਕਿਸਾਨੀ ਵੀ ਬਹੁਤ ਸਾਰੀ ਸਿੱਖ ਹੈ, ਉਹ ਵੀ ਕਹੂਗੇ ਵੀ ਯਾਰ ਅਸੀਂ ਤਾਂ ਲੜਾਈ ਕਰਦੇ ਹਾਂ, ਤਾਂ ਉਹਨਾਂ ਨਾਲ ਰਲੇ ਹੋਏ ਨੇ। ਉਹ ਵੀ ਜਿਹੜੀ ਇੱਕ ਤਾਂ ਹੈਗੀ ਆ ਆਰਗੇਨਾਈਜ਼ਡ ਕਿਸਾਨੀ, ਉਹਦੀ ਤਾਂ ਵੋਟ ਵੈਸੀ ਨਹੀਂ ਇਹਨਾਂ ਨੂੰ ਮਿਲਦੀ, ਪਰ ਜਿਹੜੀ ਅਨਆਰਗੇਨਾਈਜ਼ਡ ਕਿਸਾਨੀ ਹੈ ਤਾਂ ਕਿਸਾਨ ਜਥੇਬੰਦੀਆਂ ਦੇ ਨਾਲ ਹੀ ਹੈ ਨਾ, ਉਹ ਵੀ ਨਹੀਂ ਦੇਣਗੇ। ਉਹ ਕਹਿਣਗੇ ਯਾਰ ਇਹ ਤਾਂ ਉਹ ਫਿਰ ਉਹੀ ਕੁਛ ਕਰੀ ਜਾ ਰਹੇ ਨੇ, Modi ਨੇ ਤਾਂ ਸਾਡਾ ਇੰਨਾ ਉਹ ਕਰਤਾ। ਸੋ ਇਸ ਕਰਕੇ ਜਿਹੜੀ ਅਕਾਲੀ ਦਲ ਹੈ ਇਹਨੂੰ ਹਰ ਪਾਸਿਓਂ ਆਪਦੀ ਸ਼ਾਖ ਦੇ ਤੌਰ ਤੇ ਵੀ, ਵੋਟਾਂ ਦੀ ਗਿਣਤੀ ਦੇ ਤੌਰ ਤੇ ਵੀ, ਸੀਟਾਂ ਦੇ ਤੌਰ ਤੇ ਵੀ ਇਹਨੂੰ ਨੁਕਸਾਨ ਹੀ ਨੁਕਸਾਨ ਹੋਣਾ ਹੈ। ਇਸ ਤੋਂ ਵੀ ਅੱਗੇ ਮੈਂ ਹੋਰ ਗੱਲ ਕਹਿਣਾ, ਇੱਕ ਮੰਨ ਲਓ ਵੀ ਇੱਕ ਅੱਧੀ ਸੀਟ ਇਸ ਕਰਕੇ ਜਿੱਤ ਜਾਂਦੇ ਨੇ ਵੀ ਅਲਾਇੰਸ ਹੋ ਗਈ, ਊਂ ਸ਼ਾਇਦ ਨਾ ਜਿੱਤਦੇ, ਉਹੀ ਜੀ ਇੱਕ ਅੱਧੀ ਸੀਟ ਜਿੱਤ ਕੇ ਆਪਦਾ ਸਾਰਾ ਭਵਿੱਖ ਦਾਅ ਤੇ ਲਾ ਦੇਣਾ, ਇਹ ਵੀ ਕੋਈ ਸਿਆਣਪ ਨਹੀਂ ਹੁੰਦੀ। ਸੋ ਇਸ ਕਰਕੇ ਇਸ ਵੇਲੇ ਉਹ ਕਹਿੰਦੇ ਸਾਰਾ ਜਾਂਦਾ ਦੇਖੀਏ ਅੱਧਾ ਦਈਏ ਵੰਡ, ਉਹ ਸਾਰੇ ਹੀ ਚਲੇ ਜਾਣਾ, ਇਸ ਕਰਕੇ ਛੱਡ ਦੇਣ ਇਹ ਟੈਂਪਰੇਰੀ ਤੌਰ ਤੇ ਲੈ ਜਾਓ ਯਾਰ ਤੁਸੀਂ, ਤੁਹਾਨੂੰ ਵੰਡਿਆ ਤੁਸੀਂ ਲੈ ਜਾਓ, ਅਸੀਂ ਨਾ ਜਿੱਤੀਏ ਚਾਹੇ। ਅੱਜ ਅਕਾਲੀ ਦਲ ਕੋਲ ਇੱਕ ਮੌਕਾ ਹੈ, ਉਹ ਮੁੜ ਕੇ ਅਨੰਦਪੁਰ ਸਾਹਿਬ ਦੇ ਮਤੇ ਦੀ ਤਰ੍ਹਾਂ, ਚਾਹੇ ਉਹ ਐਗਜ਼ੈਕਟਲੀ ਉਹ ਮਤਾ ਨਾ ਲੈ ਕੇ ਆਉਣ, ਜਾਂ ਜਿਹੜਾ ਕਪੂਰੀ ਮੋਰਚੇ ਵੇਲੇ ਸਟੈਂਡ ਲਿਆ ਸੀ, ਜਾਂ ਜਿਹੜਾ 78 ਚ ਅਨੰਦਪੁਰ ਦਾ ਸੋਧਿਆ ਹੋਇਆ ਮਤਾ ਪੇਸ਼ ਕਰਿਆ ਸੀ, ਕੋਈ ਨਾ ਕੋਈ ਸੂਬੇ ਦੇ ਅਧਿਕਾਰ ਜਿਹੜੇ ਨੇ ਪੰਜਾਬ ਦੇ, ਪੰਜਾਬੀ ਬੋਲੀ ਦੇ, ਪੰਜਾਬੀ ਸੱਭਿਆਚਾਰ ਦੇ, ਸਿੱਖੀ ਦੇ, ਪੰਜਾਬੀ ਅਰਥਚਾਰੇ ਦੇ, ਪੰਜਾਬ ਦੇ ਦਰਿਆਵਾਂ ਦੇ, ਪੰਜਾਬ ਦੇ ਜੰਗਲਾਂ ਦੇ, ਪੰਜਾਬ 'ਚ ਸੜਕਾਂ, ਕਿਉਂਕਿ ਉਹਨਾਂ ਵੱਡੇ ਹਾਈਵੇ ਬਣਾਈ ਜਾ ਰਹੇ ਨੇ ਇਹ ਕੋਰੀਡੋਰ ਕਹਿ ਕੇ, ਤੇ ਪੰਜਾਬ ਦੀ ਖੇਤੀ 'ਤੇ ਜਿਹੜਾ ਕੇਂਦਰ ਨੇ ਕਬਜ਼ਾ ਕਰ ਰੱਖਿਆ ਉਹ ਕਬਜ਼ਾ ਛਡਾਉਣ ਦੀ ਗੱਲ ਹੈ। ਉਹਦੇ ਵਾਸਤੇ ਜੇ ਆਪਦੇ ਮੈਨੀਫੈਸਟੋ 'ਚ ਵੀ ਇਹ ਸੋਚ ਕੇ ਗਹਿਨ ਅਧਿਐਨ ਕਰਕੇ ਚਰਚਾ ਕਰੇ, ਇਹਨਾਂ ਕੋਲ ਲੀਡਰਸ਼ਿਪ ਹੈਗੀ ਹੈ, ਲੀਡਰ ਸਿਆਣੇ ਹੈਗੇ ਨੇ, ਤੇ ਉਹ ਜੇ ਚਰਚਾ ਕਰਕੇ ਆਪਦਾ ਇੱਕ ਚੰਗਾ ਮੈਨੀਫੈਸਟੋ ਇਹਦੇ ਵਿੱਚ ਜਾ ਕੇ ਐਵੇਂ ਇੱਕ ਜਿਵੇਂ ਪਿੱਛੇ ਚੋਣਾਂ ਵੇਲੇ ਕਰਿਆ ਨਾ, ਇੱਕ ਇੱਕ ਪਰਚਾ ਜਾਰੀ ਕਰਤਾ, ਆਹ ਗਰੰਟੀ, ਆਹ ਗਰੰਟੀ, ਉਹ ਗਰੰਟੀ ਦਾ ਕੋਈ ਮੀਨਿੰਗ ਨਹੀਂ, ਪੂਰਾ ਇੱਕ ਮੈਨੀਫੈਸਟੋ ਠੀਕ ਤਰੀਕੇ ਦਾ ਬਣਾ ਕੇ ਜਾਰੀ ਕਰਨ ਤਾਂ 2 ਮਹੀਨੇ ਹੈਗੇ ਨੇ, ਔਰ ਉਹਨਾਂ 2 ਮਹੀਨਿਆਂ 'ਚ ਹੋਰ ਕੋਈ ਗੱਲ ਹੀ ਨਾ ਕਰਨ। ਜਿੱਥੇ ਜਿੱਥੇ ਰੈਲੀਆਂ ਕਰਨੀਆਂ ਨੇ, ਪਿੰਡਾਂ 'ਚ ਕਰਨੀਆਂ ਨੇ, ਬਲਾਕਾਂ 'ਤੇ ਕਰਨੀਆਂ ਨੇ, ਇਹਨਾਂ ਨੇ ਆਪਦੇ ਹਲਕਿਆਂ 'ਚ ਕਰਨੀਆਂ ਨੇ, ਇਹਨਾਂ ਨੇ ਆਪਦੇ ਛੋਟੇ ਛੋਟੇ ਜਥੇ ਜਿਹੜੇ 10-10 ਪਿੰਡਾਂ ਦੇ ਸੈਕਟਰਾਂ 'ਚ ਕਰਨੀਆਂ ਨੇ, ਸ਼ਹਿਰਾਂ 'ਚ ਕਰਨੀਆਂ ਨੇ, ਉੱਥੇ ਇੱਕੋ ਗੱਲ ਦੇ ਉੱਤੇ ਜ਼ੋਰ ਦੇਣ, ਸਾਰੀਆਂ ਪ੍ਰੋਬਲਮ ਗਿਣਦੇ ਹੋਏ ਕਿ ਅਸੀਂ ਕੇਂਦਰ ਤੋਂ ਇਹ ਹੱਕ ਲਿਆਵਾਂਗੇ ਪੰਜਾਬ ਦੇ, ਤੇ ਜਿੰਨਾ ਚਿਰ ਹੱਕ ਨਹੀਂ ਮਿਲਦੇ ਓਨਾ ਚਿਰ ਮੁਸ਼ਕਲ ਆ, ਅਸੀਂ ਹੱਕਾਂ ਦੀ ਲੜਾਈ ਕਰਾਂਗੇ ਤਾਂ ਕਿ ਅਸੀਂ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ, ਭ੍ਰਿਸ਼ਟਾਚਾਰ ਦਾ, ਜਿਹੜਾ ਸਾਡੇ ਜਿਵੇਂ ਕਰਜ਼ਾ ਚੜ੍ਹ ਜਾਂਦਾ ਕਿਉਂਕਿ ਟੈਕਸ ਕਲੈਕਸ਼ਨ ਘੱਟ ਹੈ, ਟੈਕਸ ਕਲੈਕਸ਼ਨ GST ਸਾਨੂੰ ਪੰਗਾ ਲੈਂਦੇ ਨੇ, ਕੇਂਦਰ ਤੋਂ ਸਾਨੂੰ ਜਿਹੜੇ ਹੱਕ ਮਿਲਣੇ ਨੇ ਉਹ ਦੇ ਨਹੀਂ ਰਹੇ, ਸਾਡੀ ਸਿੱਖਿਆ ਦਾ ਜੋ ਹਾਲ ਹੈ, ਸਿਹਤ ਦਾ ਜੋ ਹਾਲ ਹੈ, ਉਹਦੇ ਤੇ ਕਬਜ਼ਾ ਕਰ ਰਿਹਾ ਆਯੁਸ਼ਮਾਨ ਭਾਰਤ ਤੇ ਫਲਾਣਾ ਬਣਾ ਕੇ, ਅਸੀਂ ਉਹਦੇ ਖਿਲਾਫ ਲੜਾਂਗੇ।
ਤੇ ਅਸੀਂ ਆਪਦੇ ਹੱਕ ਲੈ ਕੇ ਪੰਜਾਬ ਨੂੰ ਅੱਗੇ ਵਧਾਵਾਂਗੇ। ਇਹ ਉਹਨਾਂ ਕੋਲ ਸੋਰਸ ਹੈਗਾ। ਜੇ ਉਹਨਾਂ ਨੇ ਛੋਟਾ ਲਾਲਚ, ਕੱਚਾ ਲਾਲਚ ਅਸੀਂ ਕਹਿੰਦੇ ਹਾਂ, ਕੱਚਾ ਲਾਲਚ ਇਹੋ ਜਿਹਾ ਹੁੰਦਾ ਹੈ। ਇੱਕ ਲਾਈਨ ਮੈਂ ਕਹਾਂਗਾ ਵੀ ਕੱਚੀ ਅੰਬੀਆਂ ਜੇ ਖਾ ਲਈਆਂ ਨਾ ਤੇ ਮੂੰਹ ਛਿੱਲਿਆ ਜਾਂਦਾ
ਜੀ ਜੀ। ਡਾਕਟਰ ਸਾਹਿਬ, ਅਗਲੀ ਖਬਰ ਹੈਗੀ ਕਿ ਦੇਖੋ ਲੋਕ ਸਭਾ ਦੀ ਹੁਣ ਚੋਣ ਹੈ ਤੇ ਆਮ ਆਦਮੀ ਪਾਰਟੀ ਨੇ ਪਹਿਲ ਕਰਦਿਆਂ ਆਪਣੇ 8 ਉਮੀਦਵਾਰ ਮੈਦਾਨ ਦੇ ਵਿੱਚ ਉਤਾਰਤੇ। ਇੱਕ ਤਾਂ ਸੁਸ਼ੀਲ ਕੁਮਾਰ ਰਿੰਕੂ ਨੇ, ਉਹ ਮੌਜੂਦਾ MP ਨੇ ਆਮ ਆਦਮੀ ਪਾਰਟੀ ਦੇ, ਪਹਿਲਾਂ ਕਾਂਗਰਸ ਦੇ ਉਹ ਲੀਡਰ ਸੀ, ਕਾਂਗਰਸ ਤੋਂ ਇੱਧਰ ਆ ਗਏ ਤੇ ਆ ਕੇ ਇੱਧਰ ਮੈਂਬਰ ਆਫ ਪਾਰਲੀਮੈਂਟ ਬਣ ਗਏ, ਤੇ ਜੀਪੀ ਉਹ ਉੱਧਰੋਂ ਲੈ ਲਏ, ਤੇ ਕਰਮਜੀਤ ਅਨਮੋਲ ਚਲੋ ਪੁਰਾਣੇ ਸਾਥੀ ਨੇ ਫਿਲਮਾਂ ਦੀ ਦੁਨੀਆ ਦੇ, ਉਹਨਾਂ ਨੂੰ ਟਿਕਟ ਦੇ ਦਿੱਤੀ।
ਜੀ।
ਪਰ ਜਿਹੜੇ 5 ਮੰਤਰੀ ਨੇ ਕੈਬਨਿਟ, ਉਹਨਾਂ ਨੂੰ ਟਿਕਟਾਂ ਦੇਣੀਆਂ, ਉਹ ਪੰਜਾਬੀ ਮਤਲਬ ਗੱਲ ਉਹਨਾਂ ਦੇ ਹਜਮ ਨਹੀਂ ਹੋ ਰਹੀ ਕਿ 92 MLA ਨੇ, ਵੱਡਾ ਇੱਕ ਤੁਹਾਡੇ ਕੋਲ ਕੇਡਰ ਹੈ, ਪੰਜਾਬ ਦੇ ਵਿੱਚ ਤੁਹਾਡੀ ਪਾਰਟੀ ਹੈ, ਰੈਲੀਆਂ ਦੇ ਵਿੱਚ ਲੱਖਾਂ ਦਾ ਇਕੱਠ ਹੁੰਦਾ, ਕਿ 5 ਮੰਤਰੀ ਹੀ ਕਿਉਂ? ਕੀ ਡਾਕਟਰ ਸਾਹਿਬ ਇਤਿਹਾਸ ਦੇ ਵਿੱਚ ਪਹਿਲਾਂ ਵੀ ਕੋਈ ਇੱਦਾਂ ਦੀ ਘਟਨਾ ਮਿਲਦੀ ਹੈ ਕਿ ਜਦੋਂ ਮੌਜੂਦਾ ਮੰਤਰੀਆਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੋਵੇ? ਹੋ ਸਕਦਾ ਇੱਕ ਦੋ ਨੂੰ ਉਤਾਰਿਆ ਹੋ ਗਿਆ ਹੋਵੇ, ਕੈਬਨਿਟ ਦਾ ਇੱਕ ਵੱਡਾ ਹਿੱਸਾ ਉਤਾਰਿਆ ਜਾਣਾ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਇਹਨੂੰ?
ਨਹੀਂ, ਮੈਂ ਇਹਨੂੰ ਠੀਕ ਨਹੀਂ ਸਮਝਦਾ। ਉਹਦੇ ਦੋ ਤਿੰਨ ਕਾਰਨ ਨੇ। ਇਹਨਾਂ ਨੇ ਪਹਿਲਾਂ ਰਾਜ ਸਭਾ ਜਿਹੜੇ ਬਾਹਰਲੇ ਬੰਦੇ ਭੇਜੇ ਜਿੱਦਾਂ, ਉਹਦੇ ਉੱਤੇ ਲੋਕਾਂ ਨੂੰ ਇਤਰਾਜ਼ ਸੀਗਾ। ਫਿਰ ਇਹਨਾਂ ਨੇ ਜਿੱਦਾਂ ਦਾ ਗਵਰਨਰ ਸਾਹਿਬ ਨਾਲ ਜਿਹੜੀ ਟੱਕਰ ਸੀ ਉਹਦੇ 'ਚ ਵੀ ਕਿਸਮ ਦਾ ਹੇਠੀ ਹੋਈ ਹੈ, ਚਾਹੇ ਸੁਪਰੀਮ ਕੋਰਟ 'ਚ ਜਾ ਕੇ ਭਾਵੇਂ ਜਿੱਤਦੇ ਰਹੇ, ਪਰ ਜਿਹੜਾ ਅਸੀਂ ਸ਼ਬਦਾਂ ਦੇ ਨਾਲ ਹੀ ਜਿੱਤ ਲੈਣਾ ਸੀ ਤੇ ਜਿਹੜੀ ਹੱਥ ਨਾਲ ਖੋਲ੍ਹੀ ਜਾ ਸਕਦੀ ਸੀ ਗੰਢ, ਉਹਨੂੰ ਅਸੀਂ ਦੰਦਾਂ ਨਾਲ ਖੋਲ੍ਹਣ ਦੀ ਕੋਸ਼ਿਸ਼ ਕਰੀ ਹੈ ਤੇ ਉਹਦੇ 'ਚ ਵੀ ਸਾਡੀ ਜਿਹੜੀ ਸਮਰੱਥਾ ਹੈ ਉਹ ਥੱਲੇ ਜਾਂਦੀ ਹੈ।
ਜੀ
ਫਿਰ ਅਸੀਂ ਜਿਹੜਾ ਪੰਜਾਬ ਦੇ ਅਰਥਚਾਰੇ ਨੂੰ ਹੈਂਡਲ ਕਰਿਆ, ਕਹੀ ਜੋ ਮਰਜ਼ੀ ਜਾਈਏ, ਉਹ ਵੀ ਅਸੀਂ ਕੋਈ ਬਹੁਤਾ ਵਧੀਆ ਹੈਂਡਲ ਨਹੀਂ ਕਰਿਆ ਜਿਸ ਤਰੀਕੇ ਨਾਲ ਕਰਨਾ ਚਾਹੀਦਾ ਸੀ। ਜੇ ਅਸੀਂ ਕਹਿੰਦੇ ਅਸੀਂ ਭ੍ਰਿਸ਼ਟਾਚਾਰ, ਉਹ ਉਹਨਾਂ ਗੱਲਾਂ ਤੇ ਚਾਹੇ ਥੱਲੇ ਚਲੇ ਗਏ, ਪਰ ਜਿਹੜੇ ਹੁਣ ਇਹਨਾਂ ਦੇ ਵਜ਼ੀਰ, ਇੱਕ ਹੋਰ ਇਹਨਾਂ ਦੇ ਉੱਤੇ ਜਿਹੜਾ ਦੋਸ਼ ਚੱਲੀ ਜਾ ਰਿਹਾ ਹੈ ਉਹ ਇਹ ਹੈ ਕਿ ਜੀ ਦਿੱਲੀ ਤੋਂ ਸਰਕਾਰ ਚੱਲਦੀ ਹੈ ਔਰ ਭਗਵੰਤ ਮਾਨ ਦੀ ਦਿੱਲੀ ਵਾਲਿਆਂ ਨਾਲ ਟੱਕਰ ਵੀ ਲੈਂਦਾ ਤੇ ਕਦੇ ਉਹਨਾਂ ਦੇ ਨਾਲ ਵੀ ਰਲ ਜਾਂਦਾ, ਕਿਉਂਕਿ ਜਦ ਕੇਜਰੀਵਾਲ ਜੀ ਦੇ ਨਾਲ ਨਾ ਖਿੜਕੀ 'ਚ ਖੜ ਗਿਆ ਸੀ ਮੁੱਖ ਮੰਤਰੀ ਹੁੰਦੇ ਹੋਏ, ਉਦੋਂ ਲੋਕਾਂ ਨੂੰ ਇਤਰਾਜ਼ ਹੋਇਆ ਸੀਗਾ ਸੰਗਰੂਰ ਦੀ ਬਾਈ Election ਵੇਲੇ।
ਜੀ ਜ਼ਰੂਰ ਜੀ। ਹਾਂ
ਤੇ ਪੰਜਾਬ ਇੱਜ਼ਤ ਹੋ ਗਿਆ, ਕਹਿੰਦੇ ਜੇ ਜੀਵੇ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ, ਉਹਦੀ ਗੱਲ ਹੈਗੀ ਹੈ। ਹੁਣ ਪੰਜ ਵਜ਼ੀਰ ਜੋ ਸਮਝਿਆ ਜਾ ਰਿਹਾ ਹੈ ਉਹ ਨੇ ਜਿਨ੍ਹਾਂ ਨਾਲ ਭਗਵੰਤ ਮਾਨ ਦੀ ਬਹੁਤੀ ਅੱਖ ਨਹੀਂ ਮਿਲਦੀ ਜਾਂ ਕੇਂਦਰ ਦੇ ਕਹਿ ਤੋਂ ਬਣੀ। ਕੁਲਦੀਪ ਧਾਲੀਵਾਲ, ਉਹਦਾ ਮਹਿਕਮਾ ਬਦਲਿਆ, ਆਪਾਂ ਨੂੰ ਪਤਾ ਹੀ ਹੈ, ਪੰਚਾਇਤ ਰਾਜ ਦੇ ਵਿੱਚ ਉਹ ਕੰਮ ਕਰ ਰਿਹਾ ਸੀ ਰੂਰਲ ਡਿਵੈਲਪਮੈਂਟ ਦੇ ਵਿੱਚ। ਫਿਰ ਮੀਤ ਹੇਅਰ, ਆਪਾਂ ਨੂੰ ਪਤਾ ਹੀ ਹੈ ਵੀ ਉਹਦਾ ਐਜੂਕੇਸ਼ਨ, ਹਾਇਰ ਐਜੂਕੇਸ਼ਨ 'ਚ ਉਹਦੇ ਕੰਮ ਦਾ ਹਿਸਾਬ, ਉਹਦਾ ਤੌਰ ਤਰੀਕਾ ਉਹ ਆਪਾਂ ਨੂੰ ਪਤਾ ਹੀ ਹੈ। ਤੇ ਇਸੇ ਤਰ੍ਹਾਂ ਹੀ ਜੇ ਆਪਾਂ ਦੇਖੀਏ ਬਲਬੀਰ ਸਿੰਘ ਨੂੰ ਤਾਂ ਲਿਆ ਹੀ ਕੇਂਦਰ ਦੇ ਖਾਤੇ 'ਚੋਂ ਹੈ। ਸੋ ਜਦ ਅਸੀਂ ਇਹਨਾਂ ਦਾ ਉਹ ਗੁਰਮੀਤ ਖੁੱਡੀਆਂ, ਉਹ ਵੀ ਉਸ ਤਰੀਕੇ ਦੇ ਨਾਲ ਹੈਗਾ। ਸੋ ਜਿਹੜੇ ਇਹਨਾਂ ਦੇ ਮੰਤਰੀ ਨੇ, ਉਹ ਮੰਤਰੀ ਉਹ ਸਮਝੇ ਜਾਂਦੇ ਨੇ ਜਿਹੜੇ ਬਹੁਤਾ ਇਹਨਾਂ ਦੇ ਨਾਲ ਉਸ ਤਰੀਕੇ ਨਾਲ ਨਹੀਂ ਰਲੇ ਹੋਏ ਜਿਸ ਤਰੀਕੇ ਨਾਲ ਉਹ ਚਾਹੁੰਦੇ ਹੁੰਦੇ ਨੇ। ਤੇ ਇੱਕ ਤਾਂ ਇਹ ਹੈ, ਇਹ ਤਾਂ ਹੈਗਾ ਇਹਨਾਂ ਦੀ ਇੰਟਰਨਲ ਗੱਲ ਦੀ। ਪਰ ਮੈਂ ਐਕਸਟਰਨਲ ਗੱਲ ਤੋਂ ਇਹ ਕਹਾਂਗਾ ਵੀ ਤੁਸੀਂ ਪੰਜ ਮੰਤਰੀ ਖੜੇ ਕਰਤੇ, ਇੱਕ ਤਾਂ ਉਹ ਮਹਿਕਮੇ ਦਾ ਕੰਮ ਰੁਕੇ ਰਹੂਗਾ। ਕੁਛ ਤਾਂ ਹੁੰਦੇ ਨੇ ਜਿਹੜੇ ਤੁਸੀਂ ਚੋਣ ਜਾਬਤੇ 'ਚ ਨਹੀਂ ਕਰ ਸਕਦੇ ਕੰਮ, ਪਰ ਕੁਛ ਕੰਮ ਤਾਂ ਤੁਸੀਂ ਕਰ ਹੀ ਸਕਦੇ ਹੋ, ਤੁਸੀਂ ਉਹ ਕੰਮ ਵੀ ਰੁਕ ਜਾਣਗੇ ਕਿਉਂਕਿ ਮੰਤਰੀ ਤੁਸੀਂ ਚੋਣਾਂ 'ਚ ਝੋਕਤੇ ਸਾਰੇ। ਦੂਜਾ ਇਹ ਹੈ ਕਿ ਜੇ ਉਹ ਜਿੱਤ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਇੱਕ ਸੀਟ ਤਾਂ ਛੱਡਣੀ ਪਊਗੀ। ਤੁਸੀਂ ਪੰਜਾਬ 'ਤੇ ਵਾਧੂ ਬੋਝ ਪਾਇਆ, ਦੁਬਾਰਾ ਚੋਣ ਤਾਂ ਹੋਊਗੀ ਹੀ ਨਾ, ਚਾਹੇ ਐਮਐਲਏ ਦੀ ਹੋਵੇ ਚਾਹੇ ਐਮਪੀ ਦੀ ਹੋਵੇ। ਸੋ ਜਿਹੜੀ ਦੁਬਾਰਾ ਚੋਣ ਦੇ ਵਿੱਚ ਤੁਸੀਂ ਰੌਲਾ ਪਾਓਗੇ, ਇਹ ਕੜੀ ਘੋਲੋਗੇ, ਉਹ ਵੀ ਬੜਾ ਨੁਕਸਾਨ ਹੋਏਗਾ, ਪੰਜਾਬ ਦੇ ਅਰਥਚਾਰੇ ਨੂੰ ਵੀ ਨੁਕਸਾਨ ਹੋਏਗਾ। ਦੁਬਾਰਾ ਫੇਰ ਕੋਡ ਲੱਗਣਾ ਪਏਗਾ ਉਹਨੇ ਏਰੀਏ ਦੇ ਵਿੱਚ, ਉਹਦੇ ਨਾਲ ਨੁਕਸਾਨ ਹੋਏਗਾ। ਸੋ ਕਿਸੇ ਵੀ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਐਂ ਲੈ ਲਿਆ ਟੇਕਨ ਫਾਰ ਗ੍ਰਾਂਟਡ ਵੀ ਜਿੱਦੇ ਮਰਜ਼ੀ ਵੋਟਾਂ ਝੋਕਦੀ। ਬਾਕੀ ਪਾਰਟੀਆਂ ਤਾਂ ਕਰਦੀਆਂ ਸੀ। ਜਿਹੜੇ ਉਹ ਮਿਸਟਰ ਸਿੱਧੂ ਸੀਗੇ ਤਲਵੰਡੀ ਸਾਬੋ ਤੋਂ, ਉਹ ਪਹਿਲਾਂ ਕਾਂਗਰਸ ਸੀਗੇ, ਐਮਐਲਏ ਕਾਂਗਰਸ ਤੋਂ ਜਿੱਤੇ ਹੋਏ ਸੀ, ਪਰ ਅਕਾਲੀਆਂ ਦੀ ਸਰਕਾਰ ਆ ਗਈ, ਉਹਨਾਂ ਨੇ ਉੱਥੇ ਐਮਐਲਏ ਦੀ ਰਿਜ਼ਾਈਨ ਕਰੀ, ਅਕਾਲੀ ਦਲ ਜੁਆਇਨ ਕਰਿਆ, ਉੱਥੇ ਦੁਬਾਰਾ ਚੋਣ ਲੜ ਕੇ ਉਹ ਫਿਰ ਜਿੱਤ ਕੇ ਐਮਐਲਏ ਬਣ ਗਏ। ਪਰ ਉਹ ਜਿਹੜਾ ਸੀ ਲੋਕਾਂ 'ਤੇ ਤਾਂ ਬੋਝ ਪਿਆ ਨਾ, ਲੋਕਾਂ ਨੂੰ ਤੁਸੀਂ ਵਾਰ-ਵਾਰ ਲਾਈਨਾਂ 'ਚ ਖੜਾਉਣੇ ਹੋ, ਵੋਟਾਂ ਪਾਉਣ ਤੇ ਲਾਉਣੇ ਹੋ, ਇਹ ਸਾਰਾ ਕੁਝ ਜਿਹੜਾ ਹੈਗਾ, ਮੈਨੂੰ ਇਹ ਲੱਗਦਾ, ਮੇਰੀ ਆਪਣੀ ਸਮਝ ਇਹ ਹੈ ਵੀ ਇਹ ਤੌਰ ਤਰੀਕਾ ਪਹਿਲੀ ਗੱਲ ਤਾਂ ਠੀਕ ਨਹੀਂ। ਦੂਜਾ ਇਹਦੇ ਵਿੱਚੋਂ ਆਹ ਜਿਹੜਾ ਤੁਸੀਂ ਦੂਜੀ ਗੱਲ ਕਹੀ ਹੈ ਵੀ ਲੋਕਾਂ ਦਾ ਵਿਸ਼ਵਾਸ ਹੀ ਖਤਮ ਹੋਈ ਜਾਂਦਾ ਵੀ ਯਾਰ ਇਹਨਾਂ ਕੋਲ ਕੈਂਡੀਡੇਟ ਹੀ ਨਹੀਂ। ਪਹਿਲਾਂ ਉਹਨੂੰ ਰਿੰਕੂ ਨੂੰ ਉੱਥੋਂ ਲਿਆ ਕਾਂਗਰਸ ਚੋਂ, ਤੇ ਹੁਣ ਜਿਹੜਾ ਵੀ ਆਉਂਦਾ ਚੰਗਾ ਵੀ ਆ ਜਾਓ।
ਜੀ
ਆਹ ਜਿਹੜਾ ਹੁਣ ਚੱਬੇਵਾਲ ਨੂੰ ਲਿਆ ਹੈ ਹੁਸ਼ਿਆਰਪੁਰ ਤੋਂ ਸੀਟ ਦੇਣ ਵਾਸਤੇ, ਉਹ ਤਾਂ ਕਾਂਗਰਸੀ ਹੈ ਔਰ ਇੰਨੀ ਦੇਰ ਦਾ ਕਾਂਗਰਸੀ ਹੈ, ਉਹਨੂੰ ਲਿਆ ਤੁਸੀਂ।
ਜੀ ਜੀ ਜੀ
ਸੋ ਇਹ ਤੋਂ ਇਹ ਪਤਾ ਲੱਗਦਾ ਹੈ, ਉਹ ਜੀਪੀ ਨੂੰ ਲਿਆ, ਹੁਣ ਜੀਪੀ ਜਿਹੜਾ ਖੜਾ ਕਰਿਆ ਹੈ ਫਤਿਹਗੜ੍ਹ ਸਾਹਿਬ ਤੋਂ ਜਿਹਨੂੰ ਟਿਕਟ ਦਿੱਤੀ ਹੈ, ਤੇ ਉਹ ਤਾਂ ਕਾਂਗਰਸ ਦਾ ਹੈਗਾ, ਉਹ ਤਾਂ ਉਹਨਾਂ ਤੋਂ ਦੁਖੀ ਹੋ ਕੇ ਇੱਧਰ ਨੂੰ ਆਇਆ ਹੋਇਆ ਕਿਉਂਕਿ ਚੰਨੀ ਸਾਹਿਬ ਨੇ ਆਪਦਾ ਭਰਾ ਖੜਾ ਕਰਤਾ ਸੀ। ਸੋ ਜਿਹੜੇ ਬੰਦਿਆਂ ਨੇ ਆਪਦੀ ਪਾਰਟੀ ਜਿੱਥੇ ਉਹ ਰਹੇ ਨੇ ਉੱਥੇ ਕੁਝ ਨਹੀਂ ਕਰਿਆ, ਉੱਥੋਂ ਧੋਖਾ ਦੇ ਕੇ ਕਹਿ ਲਓ ਜਾਂ ਜੋ ਵੀ ਹੈ ਆਪਣੇ ਲਾਲਚ ਚ ਆਏ ਨੇ, ਤੇ ਤੁਹਾਡੇ ਨਾਲ ਕਿੰਨਾ ਕੁ ਚਿਰ ਰਹਿਣਗੇ? ਇਸ ਕਰਕੇ ਇਹ ਗੱਲ ਦਾ ਨਾ ਬੜਾ ਹੀ ਯਕੀਨ ਕਰ ਲੈਣਾ। ਮੈਂ ਇੱਕ ਛੋਟੀ ਜਿਹੀ ਗੱਲ ਦਰਸ਼ਕਾਂ ਵਾਸਤੇ ਸੁਣਾਉਣੀ ਚਾਹੁੰਦਾ। ਜਦ ਕਿਸੇ ਨੂੰ ਪੁੱਠੀ ਪੱਟੀ ਪੜ੍ਹਾਓ ਨਾ, ਉਹ ਪੁੱਠੀ ਪੈਂਦੀ ਹੈ। ਇੱਕ ਕਿਸੇ ਨੇ ਕੋਈ ਪੈਸੇ ਦੇਣੇ ਸੀ ਤੇ ਉਹ ਦਿੰਦਾ ਨਹੀਂ ਸੀ ਪੈਸੇ, ਤੇ ਮੁਕੱਦਮਾ ਹੋ ਗਿਆ ਕੋਰਟ 'ਚ।
ਜੀ
ਉਹਨੇ ਵਕੀਲ ਕਰਿਆ, ਵਕੀਲ ਕਹਿੰਦਾ ਤੈਨੂੰ ਜਿਹੜਾ ਮਰਜ਼ੀ ਪੁੱਛੀ ਜਾਂਦਾ ਕੋਈ ਜਵਾਬ ਨਹੀਂ, ਤੂੰ ਆਊਂ ਗਾਊਂ ਕਰੀ ਜਾਣਾ।
ਜੀ ਜੀ
ਉਹ ਜਿਹੜਾ ਸਵਾਲ ਉੱਥੇ ਕੋਰਟ 'ਚ ਹੋਵੇ ਉਹ ਆਊਂ ਗਾਊਂ ਕਰੀ ਜਾਵੇ, ਜਿਹੜਾ ਸਵਾਲ ਹੋਵੇ ਆਊਂ ਗਾਊਂ ਕਰੀ ਜਾਵੇ। ਆਖਰਕਾਰ ਉਹਦੇ ਖਿਲਾਫ ਜਿਹੜਾ ਮੁਕੱਦਮਾ ਸੀ, ਇਹ ਤਾਂ ਜੀ ਪਾਗਲ ਹੈ, ਇਹਨੇ ਕਿੱਥੋਂ ਪੈਸੇ ਪੂਏ ਲਏ ਹੋਣਗੇ, ਜੇ ਲਏ ਹੋਣ ਦਿੱਤੇ ਨਹੀਂ ਜਾ ਸਕਦੇ, ਉਹ ਡਿਸਮਿਸ ਹੋ ਗਿਆ ਮੁਕੱਦਮਾ।
ਜੀ।
ਉਹ ਵਕੀਲ ਨੇ ਕਿਹਾ ਬਈ ਮੇਰੀ ਫੀਸ, ਕਹਿੰਦਾ ਆਊਂ ਗਾਊਂ। ਫਿਰ ਕਹਿੰਦਾ ਫੀਸ, ਕਹਿੰਦਾ ਆਊਂ ਗਾਊਂ। ਉਹ ਆਊਂ ਗਾਊਂ ਜਦ ਤੁਸੀਂ ਸਿਖਾ ਦਿੰਦੇ ਹੋ, ਕਿਤੇ ਵੀ ਆਊਂ ਗਾਊਂ ਕਰਨ ਲੱਗ ਜਾਂਦੇ ਨੇ। ਸੋ ਇਸ ਕਰਕੇ ਪੁੱਠਾ ਰਸਤਾ ਸਿਖਾਉਣਾ ਵੀ ਆ ਜਾਓ ਟੁੱਟ ਕੇ ਆ ਜਾਓ, ਦੂਜੀਆਂ ਪਾਰਟੀਆਂ ਤਾਂ ਕਰਦੀਆਂ ਸੀ, ਇਹ ਤਾਂ ਪਾਰਟੀ ਕਹਿੰਦੀ ਸੀ ਵੀ ਅਸੀਂ ਇੱਕ ਨਵੀਂ ਰਾਜਨੀਤੀ ਲੈ ਕੇ ਆਏ ਹਾਂ, ਅਸੀਂ ਸਰਕਾਰ ਬਦਲਣ ਵਾਸਤੇ ਨਹੀਂ ਆਏ, ਅਸੀਂ ਵਿਵਸਥਾ ਬਦਲਣ ਵਾਸਤੇ ਆਏ ਹਾਂ।
ਜੀ
ਇਹ ਵਿਵਸਥਾ ਦਾ ਹਿੱਸਾ ਕਿ ਪਾਰਟੀਆਂ ਚੋਂ ਛਾਲਾਂ ਮਾਰ ਕੇ ਲੋਕ ਜਾਂਦੇ ਨੇ।
ਜੀ
ਪਰ ਉਹ ਵਿਵਸਥਾ ਬਦਲਦੀ ਕਿਤੇ ਨਜ਼ਰ ਨਹੀਂ ਆ ਰਹੀ। ਔਰ ਬਲਕਿ ਉਦੋਂ ਵੀ ਜ਼ਿਆਦਾ, ਜਿੰਨਾ ਪਹਿਲਾਂ ਵਾਲੇ ਏਡੀ ਕਹਿਰ ਕਾਫਰੀ ਨਹੀਂ ਕਰਦੇ ਸੀ, ਉਦੋਂ ਜ਼ਿਆਦਾ ਕਹਿਰ ਕਾਫਰੀ ਹੋ ਰਹੀ ਹੈ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਜਿਹੜੀ ਇਹ ਪੰਜ ਮੰਤਰੀਆਂ ਨੂੰ ਉਤਾਰਨਾ, ਦੋ ਬੰਦਿਆਂ ਨੂੰ ਆਪਾਂ ਕਹਿੰਦੇ ਹਾਂ, ਆਪਾਂ ਉਹ ਮਤਲਬ ਇੱਕ ਕਿਸਮ ਦਾ ਕਹਿ ਲਓ ਵੀ ਇਹ ਦਰਿਆ ਦਿਲੀ ਵਾਲੀ ਗੱਲ ਹੈ ਵੀ ਉਹ ਤਾਂ ਜੀ ਉਹਨਾਂ ਦਾ ਪੁਰਾਣਾ ਸੀ, ਪੁਰਾਣੇ ਤਾਂ ਹੋਰ ਬਥੇਰੇ ਹੁੰਦੇ ਨੇ।
ਜੀ।
ਤੇ ਫਿਰ ਇਹ ਜੀਪੀ ਇੱਦਾਂ ਹੀ ਜਿਹੜਾ ਚੱਬਿਆ ਨੂੰ ਅੱਠਵਾਂ, ਇਹ ਮੈਨੂੰ ਲੱਗਦਾ ਇਹ ਕੋਈ ਬਹੁਤੀ ਜ਼ਿਆਦਾ, ਇਹ ਬਿਲਕੁਲ ਹੀ ਦੂਜੀ ਸਿਆਸਤ ਨਾਲ ਫਰਕ ਨਹੀਂ ਹੈ, ਉਹੀ ਜਿਹੀ ਸਿਆਸਤ ਹੈ ਔਰ ਉਸੇ ਤਰ੍ਹਾਂ ਹੀ ਟੁੱਟ ਕੇ ਇੱਧਰ ਜਾਣਾ, ਉੱਧਰ ਜਾਣਾ, ਉੱਧਰ ਆਉਣਾ, ਉਹ ਇਹ ਜਿਹਾ ਕੰਮ ਹੈ। ਔਰ ਇਹਨਾਂ ਦੇ ਆਪਸੀ ਅੰਦਰੂਨੀ, ਦੇਖੋ ਪਾਰਟੀਆਂ 'ਚ ਹਮੇਸ਼ਾ ਹੀ ਹੁੰਦੇ ਨੇ ਅੰਦਰੂਨੀ ਮਤਭੇਦ, ਇਹਨਾਂ ਦੇ ਅੰਦਰੂਨੀ ਮਤਭੇਦ ਕੈਬਨਿਟ ਵੇਲੇ ਵੀ ਇੰਨੇ ਜ਼ਿਆਦਾ ਨੇ, ਅਮਨ ਅਰੋੜੇ ਦੇ ਇਹਨਾਂ ਨੇ ਕੱਟੇ, ਪਰ ਇਹ ਜਿਹੜਾ ਵੀ ਮੰਤਰੀ ਥੋੜ੍ਹਾ ਜਿਹਾ ਵੀ ਆਪਦੀ ਹਿੰਮਤ ਨਾਲ ਕੰਮ ਕਰਦਾ ਹੈ, ਜਿਹਨੇ ਕੁਛ ਨਹੀਂ ਕਰਨਾ, ਜੇ ਤੁਸੀਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਉੱਤੇ ਜਿਹੜਾ 55 ਕਰੋੜ ਰੁਪਈਆ ਕਹਿੰਦਾ ਮੈਂ 4 ਦਿਨ 8 ਦਿਨਾਂ ਚ ਵੰਡ ਗਿਆ IAS ਅਫਸਰ, ਉਹ 'ਚ ਐਕਸ਼ਨ ਹੀ ਨਹੀਂ ਲੈਣਾ, ਤੇ ਉਹ ਮੰਤਰੀ ਚੁੱਪ ਰਹੇ, ਫਿਰ ਉਹਨੂੰ ਤਾਂ ਕਿਸੇ ਨੇ ਨਹੀਂ ਨਾ ਕੁਛ ਕਹਿਣਾ।
ਜੀ।
ਸੋ ਜਿਹੜੇ ਮੰਤਰੀ ਇਹੋ ਜਿਹੇ ਕੰਮ ਕਰਨਗੇ ਜਿਹਦੇ ਵਿੱਚ ਜੋ ਭਗਵੰਤ ਮਾਨ ਜੀ ਚਾਹਣ ਉਹ ਹੋਈ ਜਾਵੇ, ਉਹ ਦਿੱਲੀ ਵਾਲੇ ਚਾਹਣ ਉਹ ਹੋਈ ਜਾਵੇ, ਮੰਤਰੀ ਦੀ ਕੋਈ ਦਖਲ ਤੁਸੀਂ ਕਦੇ ਬਹੁਤੇ ਮੰਤਰੀ ਇਹਨਾਂ ਦੇ ਐਸੇ ਨੇ ਜਿਨ੍ਹਾਂ ਦੇ ਬਾਰੇ ਲੋਕਾਂ ਨੂੰ ਨਾਮ ਤੱਕ ਨਹੀਂ ਪਤਾ ਕਈਆਂ। ਕਿਉਂ? ਕਿਉਂਕਿ ਉਹ ਮੰਤਰੀ ਦੇ ਤੌਰ ਤੇ ਕੰਮ ਹੀ ਨਹੀਂ ਕਰ ਰਹੇ, ਉਹ ਤਾਂ ਉੱਦਾਂ ਹੀ ਦਫ਼ਤਰੀ ਕੰਮ, ਦਫ਼ਤਰ ਕੰਮ ਤਾਂ ਵੈਸੇ ਹੀ ਚੱਲੀ ਜਾਂਦਾ ਹੁੰਦਾ। ਇੱਕ ਛੋਟੀ ਜਿਹੀ ਮੈਂ ਹਾਸੇ ਦੀ ਗੱਲ ਸੁਣਾਉਣਾ, ਤੇ ਉਹ ਕਹਿੰਦੇ ਨਾ ਇੱਕ ਗੱਡੀ ਚੱਲ ਰਹੀ ਸੀ ਤੇ ਕਾਰ ਉਹ ਚੱਲੀ ਗਈ, ਬਾਅਦ ਚ ਅੱਗੇ ਜਾ ਕੇ ਰੁਕ ਗਈ, ਉਹ ਦੇਖਿਆ ਉਹਦੀ ਤਾਂ ਇੰਜਨ ਹੀ ਸੀ, ਕਹਿੰਦੇ ਇਹ ਬਿਨਾਂ ਇੰਜਨ ਦੀ ਇੰਨੀ ਕਿਵੇਂ ਚੱਲੀ? ਕਹਿੰਦੇ ਕੰਪਨੀ ਦੀ ਮਸ਼ਹੂਰੀ ਕਰਕੇ ਚੱਲ ਗਈ। ਬਾਦਲ ਸਾਹਿਬ ਨੇ ਚੁਟਕਲਾ ਸੁਣਾਇਆ, ਵੱਡੇ ਬਾਦਲ ਸਾਹਿਬ ਨੇ। ਸੋ ਇਹ ਕੰਪਨੀ ਦੀ ਮਸ਼ਹੂਰੀ ਕਰਕੇ ਜਿਹੜੇ ਚੱਲਦੇ ਨੇ ਨਾ, ਉਹ ਬਹੁਤਾ ਦੇਰ ਕੰਮ ਨਹੀਂ ਕਰਦੇ, ਉਹ ਰੁਕਦੇ ਹੀ ਨੇ ਜਾ ਕੇ। ਤੇ ਜੇ ਇਹਨਾਂ ਦਾ ਕਾਂਗਰਸੀ ਨਹੀਂ ਕਰਨਾ ਚਾਹੁੰਦੇ, ਇਹ ਨਹੀਂ ਕਰਨਾ ਚਾਹੁੰਦੇ, ਜੇ ਆਪ ਤੇ ਕਾਂਗਰਸ ਦਾ ਸਮਝੌਤਾ ਹੁੰਦਾ ਤੇ ਸਾਰੀਆਂ ਸੀਟਾਂ ਜਿੱਤ ਸਕਦੇ ਸੀ, ਜੇ ਨਹੀਂ ਸਮਝੌਤਾ ਹੁੰਦਾ ਤਾਂ ਦੋਹਾਂ ਨੂੰ ਹੀ ਲਾਸ ਹੋਊਗਾ, ਦੋਹਾਂ ਦੀਆਂ ਸੀਟਾਂ ਘਟਣਗੀਆਂ। ਅਕਾਲੀ ਦਲ ਸੀਟ ਜਿੱਤ ਸਕਦਾ, BJP ਮੈਨੂੰ ਨਹੀਂ ਲੱਗਦਾ ਵੀ ਜਿੱਤੇਗੀ, ਬਾਕੀ ਜਿੱਤ ਦਾ ਕੋਈ ਚੋਣਾਂ ਵੇਲੇ ਪਤਾ ਨਹੀਂ ਕਿਹੜੀ ਗੱਲ ਹੁੰਦੀ ਆ, ਕਿਉਂਕਿ ਉਹਨਾਂ ਦਾ ਜਿਹੜਾ ਗਣਿਤ ਹੈ ਉਹ ਨਹੀਂ ਦੱਸਦਾ ਕਿ BJP ਦਾ ਕਿਤੇ ਆਪਦਾ ਹੋਲਡ ਹੈ। ਭਾਵੇਂ ਕਿ ਅਸੀਂ ਫਿਰੋਜ਼ਪੁਰ ਦਾ ਏਰੀਆ ਲੈ ਲਈਏ, ਉਹ ਜੇ ਜਾਖੜ ਸਾਹਿਬ ਚਲੇ ਵੀ ਗਏ, ਉਹਦੇ ਚੋਂ ਦੂਜੇ ਵੀ ਚਲੇ ਗਏ, ਸੋਢੀ ਵੀ, ਇਹਦੇ ਬਾਵਜੂਦ ਉੱਥੇ ਉਸ ਤਰ੍ਹਾਂ ਦਾ ਹੋਲਡ ਨਹੀਂ ਹੈ। ਗੁਰਦਾਸਪੁਰ ਦੇ ਵਿੱਚ ਵੀ ਇਹਨਾਂ ਦਾ ਜਿਹੜੀ ਸੀਟ ਹੈ ਉਹਦੇ ਉੱਤੇ ਵੀ ਉਸ ਤਰ੍ਹਾਂ ਦਾ, ਕਿਉਂਕਿ ਇੱਕ ਅੱਧੀ ਸੀਟ ਹੈ ਜਿਹਦੇ ਉੱਤੇ ਇਹਨਾਂ ਦਾ ਹੋਲਡ ਹੈ, ਮੁਕੇਰੀਆਂ ਵਗੈਰਾ 'ਚ, ਪਠਾਨਕੋਟ 'ਚ, ਦੀਨਾਨਗਰ 'ਚ, ਉੱਥੇ ਕਾਂਗਰਸ ਦਾ ਵੀ ਹੈ। ਅਗਲੀ ਗੱਲ ਇਹ ਹੈ, ਉੱਥੇ ਕਾਂਗਰਸ ਵੀ ਹਰ ਵਾਰੀ ਆਲਟਰਨੇਟ ਜਿੱਤੀ ਆਈ ਹੈ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ। ਬਾਕੀ ਜਿਹੜਾ ਦੂਜਾ ਪਾਸਾ ਹੈ ਉੱਥੇ ਵੀ ਕਾਂਗਰਸ ਦਾ ਤੇ ਅਕਾਲੀਆਂ ਦਾ, BJP ਦਾ ਨਹੀਂ। ਉੱਥੇ ਬਟਾਲਾ, ਕਾਦੀਆਂ, ਕਾਹਨੂੰਵਾਨ, ਫਤਿਹਗੜ੍ਹ ਚੂੜੀਆਂ, ਧਿਆਨਪੁਰ, ਇਹਨਾਂ ਏਰੀਏ, ਸ਼੍ਰੀ ਹਰਗੋਬਿੰਦਪੁਰ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਇਹਦਾ ਲਾਸ ਹੀ ਹੋਣਾ ਹੈ ਇਸ ਨੂੰ। ਜੇ ਇਹ ਕਾਂਗਰਸ ਤੇ ਆਪ ਨੇੜੇ ਨਹੀਂ ਆਉਂਦੇ ਤਾਂ ਵੀ ਲਾਸ ਹੋਊ ਇਹਨਾਂ ਨੂੰ, ਤੇ ਜੇ ਅਕਾਲੀ ਦਲ ਤੇ BJP ਨੇੜੇ ਆਉਂਦੇ ਤਾਂ BJP ਨੂੰ ਫਾਇਦਾ ਹੋਊ, ਅਕਾਲੀ ਦਲ ਨੂੰ ਉਹਦਾ ਨੁਕਸਾਨ ਹੋਏਗਾ। ਜੇ ਅਲਪਕਾਲੀਨ ਮਾੜਾ ਮੋਟਾ ਫਾਇਦਾ ਵੀ ਹੋ ਜੇ ਇੱਕ ਅੱਧੀ ਸੀਟ ਜਿੱਤਣ ਦਾ, ਤਾਂ ਘੱਟੋ ਘੱਟ ਦੀਰਘਕਾਲੀਨ ਲੰਮੇ ਦਾਅ ਦੇ ਉੱਤੇ ਵੱਡਾ ਨੁਕਸਾਨ ਹੋਊ ਅਕਾਲੀ ਦਲ ਨੂੰ। ਮੁੜ ਕੇ ਅਕਾਲੀ ਦਲ ਉਸ ਤਰੀਕੇ ਨਾਲ ਰਿਵਾਈਵ ਨਹੀਂ ਹੋਣਾ, ਕਿਉਂਕਿ ਅਕਾਲੀ ਦਲ ਦੇ ਵਿੱਚ ਉਹਨਾਂ ਨੇ ਆਪਦੇ ਸਲੀਪਿੰਗ ਸੈੱਲ ਪਹਿਲਾਂ ਹੀ ਭੇਜਣੇ ਸ਼ੁਰੂ ਕਰਤੇ। BJP ਦੇ ਵਾਸਤੇ ਮਸ਼ਹੂਰ ਹੈ ਇਹ ਕਿ ਸਾਰੀਆਂ ਪਾਰਟੀਆਂ 'ਚ ਆਪਦੇ ਸਲੀਪਿੰਗ ਸੈੱਲ ਭੇਜ ਕੇ ਰੱਖਦੀ ਆ। ਹਿਮਾਚਲ 'ਚ ਆਪਾਂ ਦੇਖਿਆ ਹੀ ਹੈ ਜੋ ਕੁਛ ਕਰਿਆ ਅਗਲੇ ਨੇ। ਸੋ ਇਸ ਕਰਕੇ ਪਹਿਲਾਂ ਮੱਧ ਪ੍ਰਦੇਸ਼ ਜੋ ਕੁਛ ਕਰਿਆ, ਸੋ ਇਹ ਭੁਲੇਖਾ ਨਾ ਰੱਖਣਾ ਜਿਹੜੇ ਬੰਦੇ ਊਧਵ ਠਾਕਰੇ ਜਿਹਦੀ ਪੋਲੀਟਿਕਸ ਹੀ ਉਹੀ ਹੈ ਜੋ Modi ਸਾਹਿਬ ਵਾਲੀ ਹੈ, ਉਹਨੂੰ ਇਸ ਤਰ੍ਹਾਂ ਖੱਖੜੀਆਂ ਕਰੇਲੇ ਕਰ ਸਕਦੇ ਨੇ, ਇਹ ਕਿਹੜੇ Modi ਨੇ।
ਬਿਲਕੁਲ ਬਿਲਕੁਲ। ਸੋ BJP ਦੀ ਰਾਜਨੀਤੀ ਵੀ ਤਕੜੀ ਹੈ, ਖੇਤਰੀ ਪਾਰਟੀਆਂ ਨੂੰ ਖਾ ਵੀ ਜਾਂਦੀ ਹੈ BJP, ਬਥੇਰੀ ਖਤਮ ਵੀ ਕਰਤੀਆਂ ਡਾਕਟਰ ਸਾਹਿਬ ਨਾਲ ਲੈ ਕੇ, ਕਿੰਨੀਆਂ ਦੀ ਆਪਣੇ ਕੋਲ ਉਦਾਹਰਨਾਂ ਵੀ ਹੈਗੀਆਂ ਨੇ। ਸੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਨਾਲ ਜੁੜੇ, ਗੱਲਬਾਤ ਵਿੱਚ ਹਿੱਸਾ ਲਿਆ।